ਕੋਈ ਲੀਡਰ ਵੜਿਆ ਇੱਥੇ ਬਈ?
ਨਹੀਂ, ਕੋਈ ਨਹੀਂ ਲੀਡਰ, ਨਾ ਪਹਿਲੋਂ ਕੋਈ ਆਇਆ ਤੇ ਨਾ ਹੁਣ ਆਇਆ ਜੀ ਕੋਈ।
ਆਉਣਗੇ। ਵਾਪਸ ਚੱਲ ਜਾਂਦੇ ਆ।
ਇਹ ਬੰਨ ਤੋਂ ਵੇਖ ਕੇ ਬਸ ਠੀਕ ਹੈ ਜੀ।
ਹੂੰ। ਤੇ ਵੋਟਾਂ ਦੇ ਵਿੱਚ ਪਹੁੰਚ ਜਾਂਦੇ ਸੀ ਇਹਨਾਂ ਘਰਾਂ ਦੇ ਵਿੱਚ ਕਿ ਉਦੋਂ ਵੀ ਬੰਨ ਤੋਂ ਮੁੜ ਜਾਂਦੇ?
ਐਂਡ ਤੱਕ ਜਾਂਦੇ ਆ।
ਉਦੋਂ ਦੇ ਘਰ ਤੱਕ ਪੂਰਾ ਅਗਲੇ ਦੇ ਮਨ।
ਇਹ ਆਉਂਦੇ ਜਦੋਂ ਵੋਟਾਂ ਲੈਣੀਆਂ ਹੋਣ, ਉਦੋਂ ਆਉਂਦੇ ਏ।
ਹੂੰ। ਜੀ।
ਹੁਣ ਨਹੀਂ ਦਿਸਦਾ ਇਹਨਾਂ ਨੂੰ ਵੀ ਕੀ ਬਣਿਆ ਹਾਲਤ ਬਣੀ ਇਹਨਾਂ ਦੀ।
ਹੂੰ।
ਇਹ ਵੋਟਾਂ, ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ, ਜਦੋਂ ਆਉਂਦੇ ਉਦੋਂ ਪੁੱਛਿਆ ਕਰੋ, ਉਹਨਾਂ ਸਵਾਲ ਕਰਿਆ ਕਰੋ।
ਹੂੰ। ਮੈਨੂੰ ਨਹੀਂ ਲੱਗਦਾ ਵੜਨ ਦੇਣਗੇ ਵੋਟਾਂ 'ਚ।
ਅੱਜ ਲੋੜ ਹੈ।
ਬਈ ਵੜਨ ਦਓਗੇ ਲੀਡਰਾਂ ਨੂੰ ਵੋਟਾਂ 'ਚ?
ਨਹੀਂ ਜੀ।
ਫਸਲ
ਤੇਈ ਦੇ ਵਿੱਚ ਮਿਲ ਗਿਆ ਸੀ ਮੁਆਵਜ਼ਾ? ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੁਰਗੀ ਦਾ, ਬੱਕਰੀ ਦਾ।
ਨਹੀਂ ਨਹੀਂ, ਕੁਛ ਨਹੀਂ ਮਿਲਿਆ ਸਾਨੂੰ ਜੀ।
ਕੱਖ ਨਹੀਂ ਮਿਲਿਆ?
ਨਾ, ਕੁਛ ਨਹੀਂ ਮਿਲਿਆ। ਆ ਸਾਡੇ ਗਵਾਂਢ ਵਿਚਾਰੇ ਇਹਨਾਂ ਦੇ ਕਮਰੇ ਡਿੱਗੇ ਪਿਛਲੇ ਸਾਲ ਦੇ, ਅਜੇ ਵੀ ਤੰਬੂਆਂ 'ਚ ਗੁਜ਼ਾਰਨ ਡਏ ਆ ਤੇ ਅਜੇ ਵੀ ਕੋਈ ਹੱਲ ਨਹੀਂ ਹੋਇਆ ਇਹਨਾਂ ਦਾ।
ਹੂੰ। ਅੱਛਾ। ਦੀ ਤਾਂ ਛੱਡੋ ਬਾਬਾ ਜੀ, ਆ ਵੀਰ ਆ ਸੌਦਾ ਲੈ ਕੇ ਆਇਆ ਵਾ ਹਨਾ।
ਹਾਂ।
ਮੈਨੂੰ ਇਹ ਵੀ ਨਹੀਂ ਪਤਾ ਵੀ ਹੁਣ ਵਿੱਚ ਵਿਖਾਉਣਾ ਚਾਹੀਦਾ ਕਿ ਨਹੀਂ, ਪਰ ਜੀ ਪਰਿਵਾਰ ਦੇ ਕੋਈ ਪੰਜ ਸੱਤ ਜੀ ਤਾਂ ਹੋਣਗੇ, ਤੇ ਆਹ ਸੌਦਾ ਕਿੰਨਾ ਕੁ ਹੈ, ਕਿੰਨਾ ਕੁ ਚਿਰ ਕੱਢ ਜਾਣਾ ਹੈ? ਤੇ ਕੰਮਕਾਰਾਂ ਤੋਂ ਬਹਿ ਗਏ ਹੋ ਬਾਈ ਹਨਾ ਕੋਈ ਹੁਣ?
ਕੋਈ ਕੰਮ ਕਰਦੇ ਨਹੀਂ ਜੀ।
ਹੂੰ।
ਤੇ ਇਹਦੇ ਵਿੱਚ ਤੇ ਬਚਿਆ ਕੁਛ ਨਹੀਂ ਸੀ, ਤੇ ਹੁਣ ਵੀ ਉਮੀਦ ਨਹੀਂ ਵੀ ਬਚਣ ਦੀ ਕੋਈ ਚਾਂਸ ਨਹੀਂ ਹੈਗੇ ਵੀ ਜੇ ਬਾਜੂ ਕੋਈ।
ਹੂੰ। ਹੂੰ। ferozepur ਦੇ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ, ਧੀਰਾ ਘਾਰਾ ਪਿੰਡ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਚਾਰ ਚੁਫੇਰੇ ਜਿਹੜਾ ਮੰਜ਼ਰ ਹੈਗਾ ਇਹ ਦਿਖਾ ਦਿੱਤਾ ਜਾਵੇ ਕਿਸ ਤਰੀਕੇ ਦੇ ਨਾਲ। ਇਹ ਉਹੀ ਲੋਕ ਨੇ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਰੁੜੇ ਸੀ ਤੇ ਅੱਜ ਪੱਚੀ ਦੇ ਵਿੱਚ ਇਹ ਲੋਕ ਫੇਰ ਰੁੜ ਰਹੇ ਨੇ। ਚਾਰੇ ਪਾਸੇ ਜੇ ਆਪਾਂ ਪਿੰਡ ਦੀ ਗੱਲ ਕਰ ਲਈਏ ਤੇ ਪਿੰਡ ਦੇ ਵੀ ਚਾਰੇ ਪਾਸੇ ਜਿਹੜਾ ਪਾਣੀ ਹੈ, ਤੇ ਪਿੰਡ ਦੇ ਵਸਨੀਕ ਮੇਰੇ ਨਾਲ ਹੈਗੇ ਨੇ। ਸ- ਪਹਿਲਾਂ ਸਵਾਗਤ ਕਰ ਲਈ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ ਬਹੁਤ ਫਤਿਹ।
ਕੀ ਹਾਲਾਤ ਨੇ ਜੀ? ਅਹ ਵੈਸੇ ਤਾਂ ਸਾਰਾ ਕੁਝ ਦਿਸ ਰਿਹਾ, ਪਰ ਕਿਸ ਤਰੀਕੇ ਦਾ ਜੀਵਨ ਬਸਰ ਕਿਸ ਤਰੀਕੇ ਦਾ ਹੈ ਹੁਣ?
ਬਹੁਤ ਬੁਰਾ ਜੀ।
ਹੂੰ। ਕਿੰਨੇ ਦਿਨਾਂ ਕਿੰਨੇ ਦਿਨਾਂ ਤੋਂ ਪਾਣੀ ਚੜਿਆ ਹੋਇਆ?
ਇਹ ਸੱਤ ਸੱਤ ਦਿਨ ਹੋ ਗਏ ਜੀ।
ਅੱਛਾ, ਇਹ ਸੱਤਵਾਂ ਦਿਨ ਹੋ ਗਿਆ।
ਹਾਂਜੀ ਜੀ।
ਹੂੰ। ਤੇ ਇਹ ਚਾਰੇ ਪਾਸੇ ਸਾਰਾ ਕੁਝ ਬੰਦ ਆ?
ਸਾਰਾ ਬੰਦ ਜੀ।
ਮਾਲ ਡੰਗਰ ਦਾ?
ਸਾਰਾ ਸਾਰਾ ਜੀ, ਪੱਠੇ ਤੇ ਇੱਥੇ ਦਾ ਬਹੁਤ ਮੁਸ਼ਕਲ ਹੈ ਜੀ।
ਕੱਢਿਆ ਕੱਢਿਆ ਮਾਲ ਡੰਗਰ ਇਥੋਂ ਕੱਢਿਆ?
ਮਾਲ ਬਾਹਰ ਨਹੀਂ ਕੱਢਿਆ ਵੀ ਲੋਕਾਂ ਨੇ ਘਰਾਂ 'ਚ ਰੱਖੇ ਆ।
ਹੂੰ।
ਬਾਕੀ ਪੱਠਿਆਂ ਦੀ ਬਹੁਤ ਮੁਸ਼ਕਲ ਹੈ ਵੀ ਚਲੋ ਤੂੜੀ ਤੰਦ ਪਾ ਕੇ ਗੁਜ਼ਾਰਾ ਕਰੀ ਜਾਂਦੇ ਆ।
ਹੂੰ।
ਮਾੜਾ ਮੋਟਾ ਤੂੜੀ ਤੰਦ ਜਿਹੜਾ ਸੁੱਕਾ ਜਿਹਾ ਉਸੇ ਨਾਲ ਗੁਜ਼ਾਰਾ ਕਰੀ ਜਾਂਦੇ ਜੀ।
ਹੂੰ। ਤੇਈ ਵਾਲੇ ਪਾਣੀ ਨਾਲੋਂ ਜ਼ਿਆਦਾ ਆ, ਘੱਟ ਆ?
ਨਹੀਂ ਨਹੀਂ, ਐ- ਐਤਕੀ ਘੱਟ ਆ।
ਘੱਟ ਆ।
ਹਾਂਜੀ ਹਾਂਜੀ।
ਹੂੰ।
ਉਹ ਤਾਂ ਬਹੁਤ ਜ਼ਿਆਦਾ ਸੀ, ਉਹ ਤੇ ਮੰਨ ਲਓ ਵੀ ਸਾਡੇ ਵੇਂਹਦੇ ਵੇਂਹਦੇ ਘਰਾਂ ਦੇ ਵਿੱਚ ਵੜ ਗਿਆ ਸੀ ਪਾਣੀ।
ਹੂੰ। ਘਰਾਂ ਦੇ ਵਿੱਚ ਅ, ਪਾਣੀ ਇਹਨਾਂ ਘਰਾਂ ਦੇ ਵਿੱਚ ਤਾਂ ਵੜੇ ਵਰਗਾ ਹੀ ਆ, ਇਹਨਾਂ ਘਰਾਂ 'ਚ ਤਾਂ ਵੜ ਗਿਆ ਪਾਣੀ।
ਹਾਂਜੀ ਹਾਂਜੀ, ਹੁਣ ਵੀ ਚਲੋ ਬੜੇ ਵਰਗਾ ਹੀ ਆ, ਬਾਕੀ ਉਦੋਂ ਜ਼ਿਆਦਾ ਸੀ।
ਹੂੰ।
ਬਾਕੀ ਅਜੇ ਤੇ ਕੰਮ ਇਹਨੇ ਕੁਝ ਕਹਿ ਨਹੀਂ ਸਕਦੇ ਵੀ ਗਾਂਹ ਵੱਧ ਵੀ ਸਕਦਾ ਜੀ।
ਹੂੰ।
ਵੱਧ ਵੀ ਰਿਹਾ ਹੈ ਪਾਣੀ ਸਵੇਰ ਦਾ, ਜਾਣੀ ਕਿ ਚੜ੍ਹਦਾ ਹੀ ਆ ਰਿਹਾ ਹੈ ਪਾਣੀ।
ਹੂੰ।
ਹਾਂਜੀ ਹਾਂਜੀ।
ਅੱਜ ਜ਼ਿਆਦਾ ਅੱਜ ਵਧਿਆ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਸਵੇ ਸਵੇਰ ਨਾਲੋਂ ਅ, ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਲੱਥਾ ਲੱਗਦਾ ਜਾਂ ਹੋਰ ਵਧਿਆ ਲੱਗਦਾ?
ਨਹੀਂ, ਨਹੀਂ, ਵਧਿਆ ਜੀ, ਵਧਿਆ ਜੀ।
ਹੂੰ।
ਵੀ ਦੋ ਫੁੱਟ ਅਹ ਜਾਣੀ ਕਿ ਫੁੱਟ ਪਾਣੀ ਵੱਧ ਗਿਆ ਜੀ ਸਵੇਰ ਨਾਲੋਂ।
ਹੂੰ।
ਹਾਂਜੀ।
ਤੇ ਅਹ, ਸਾਰਾ ਸਾਰੇ ਹੀ ਕੰਮ ਰੁਕ ਗਏ, ਜਵਾਕਾਂ ਦੇ ਸਕੂਲਾਂ ਦਾ, ਮਾਲ ਡੰਗਰ ਦਾ ਸਾਰਾ ਹੀ ਰੁਕ ਗਿਆ।
ਸਾਰੇ ਕੰਮ ਰੁਕੇ। ਹਾਂਜੀ, ਸਾਰਾ ਕੰਮ ਰੁਕਿਆ ਜੀ, ਸਾਰਾ ਰੁਕਿਆ ਪਿਆ ਜੀ ਸਾਰੇ, ਯਾਨੀ ਕਿ ਟੋਟਲੀ।
ਹੂੰ। ਕਿਉਂਕਿ ਇੱਧਰਲੇ ਪਾਸੇ ਤਾਂ ਮੈਨੂੰ ਲੱਗਦਾ ਸੜਕ ਜਿਹੜੀ ਹੈਗੀ ਡੁੱਬੀ ਹੋਈ ਹੈ।
ਹਾਂਜੀ ਹਾਂਜੀ, ਡੁੱਬੀ ਹੋਈ ਸਾਰੀ ਜੀ, ਆਵਾਜਾਈ ਸਾਰਾ ਬੰਦ ਹੈ ਜੀ, ਯਾਨੀ ਕਿ ਵੀ ਕਿਸੇ ਦਾ ਸਰਕਲ ਨਹੀਂ ਚੱਲ ਰਿਹਾ, ਵੀ ਸਾਰੇ ਘਰਾਂ 'ਚ ਬੈਠੇ ਆਪਦਾ ਮਾੜਾ ਮੋਟਾ ਜਿਹੜਾ ਵੀ ਰਾਸ਼ਨ ਪਾਣੀ ਹੈਗਾ ਏ, ਉਹ ਉਹਦੇ ਨਾਲ ਜੂਨ ਗੁਜ਼ਾਰੀ ਕਰ ਰਿਹਾ ਜੀ।
ਹੂੰ। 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 ਫਸਲ ਡੁੱਬ ਗਈ ਸਾਰੇ ਪਿੰਡ ਦੀ
ਸਾਰੀ ਡੁੱਬ ਗਈ ਜੀ, ਫਸਲ ਬਹੁਤ ਬਰਬਾਦ ਹੋ ਗਈ ਜੀ।
ਤੇਈ ਦੇ ਵਿੱਚ ਵੀ।
ਹਾਂਜੀ ਹਾਂਜੀ, ਤੇ ਇਹਦੇ ਵਿੱਚ ਤੇ ਬਚਿਆ ਕੁਛ ਨਹੀਂ ਸੀ, ਤੇ ਹੁਣ ਵੀ ਉਮੀਦ ਨਹੀਂ ਵੀ ਬਚਣ ਦੀ ਕੋਈ ਚਾਂਸ ਨਹੀਂ ਹੈਗੇ ਵੀ ਜੇ ਬਾਜੂ ਕੋਈ।
ਹੂੰ। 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 ਉਹ ਆਹ ਝੋਨੇ ਤਾਂ ਨਹੀਂ ਬਚਣੇ ਜੇ ਪਾਣੀ ਲੈ ਵੀ ਜਾਊਗਾ।
ਨਹੀਂ ਜੀ,
ਆਹ ਝੋਨੇ ਨੇ ਜੀ ਸੰਗਤ ਜੀ, ਜ਼ਰੂਰ ਮੈਂ ਵਿਖਾ ਦਿਆਂ ਕਿ ਆਹ ਤਾਂ ਨਹੀਂ ਬਚਣੇ ਆ, ਜਿਹੜੇ ਉੱਪਰ ਵਾਲੇ ਹੈਗੇ ਆ ਉਹਨਾਂ ਦੀ ਉਮੀਦ ਹੈਗੀ ਆ ਜੇਕਰ ਇੱਕ ਅੱਧੇ ਦਿਨ ਚ ਲੈ ਜੇ।
ਜੇ ਉੱਪਰ ਵਾਲੇ ਵੀ ਮੰਨ ਕੇ ਚਲੋ ਉਮੀਦ ਨਹੀਂ ਹੈਗੀ। ਹਾਂਜੀ ਹਾਂਜੀ, ਜੇ ਉਹ ਇੱਕ ਦੇ ਦਿਨ ਦੋ ਦਿਨਾਂ 'ਚ ਫਰਕ ਪੈ ਜੇ ਪਾਣੀ ਦਾ, ਫਿਰ ਤੇ ਇਹਨਾਂ ਦਾ ਬਚਾਅ ਹੋ ਹੋ ਸਕਦਾ, ਨਹੀਂ ਤੇ ਮੁੱਢ ਗਲ ਜਾਣੇ ਜੀ, ਵੀ ਫਸਲ ਸਾਰੀ ਬਣਾ।
ਹੂੰ। ਹੂੰ। ਨਹੀਂ ਤੇ ਮੁੱਢ ਗਲ ਜਾਣੇ। ਹੂੰ। ਤੇ ਤੇਈ ਦੇ ਵਿੱਚ ਮਿਲ ਗਿਆ ਸੀ ਮੁਆਵਜ਼ਾ? ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੁਰਗੀ ਦਾ, ਬੱਕਰੀ ਦਾ, ਕੱਖ ਨਹੀਂ ਮਿਲਿਆ।
ਨਹੀਂ ਜੀ, ਕੁਛ ਨਹੀਂ ਮਿਲਿਆ। ਨਹੀਂ ਨਹੀਂ, ਕੁਛ ਨਹੀਂ ਮਿਲਿਆ ਸਾਨੂੰ ਜੀ, ਨਾ ਕੁਛ ਨਹੀਂ ਮਿਲਿਆ। ਆ ਸਾਡੇ ਗੁਆਂਢ ਵਿਚਾਰੇ ਇਹਨਾਂ ਦੇ ਕਮਰੇ ਡਿੱਗੇ ਪਿਛਲੇ ਸਾਲ ਦੇ, ਅਜੇ ਵੀ ਤੰਬੂਆਂ 'ਚ ਗੁਜ਼ਾਰਨ ਡਏ ਆ, ਤੇ ਅਜੇ ਵੀ ਕੋਈ ਹੱਲ ਨਹੀਂ ਹੋਇਆ ਇਹਨਾਂ ਦਾ।
ਹੂੰ। ਅੱਛਾ।
ਤੇਈ ਦੇ ਵਿੱਚ ਸਾਰੇ ਡਿੱਗੇ।
ਤੇ ਮੈਂ ਫਿਰ ਇਹ ਤਾਂ ਮੈਨੂੰ ਲੱਗਦਾ ਪੁੱਛਣ ਦੀ ਲੋੜ ਹੀ ਨਹੀਂ ਵੀ ਤੁਹਾਨੂੰ ਉਮੀਦ ਹੈਗੀ ਵੀ ਸਰਕਾਰ ਦਊਗੀ ਕੁਝ।
ਨਹੀਂ ਜੀ, ਨਹੀਂ ਨਾ,
ਜੇ ਤੇਈ ਵਾਲਾ ਨਹੀਂ ਮਿਲਿਆ ਤੇ ਹੁਣ ਦੀ ਕਿਹੜੀ
ਭਾਜੀ
ਉਹਨਾਂ ਨੇ ਕਿੱਥੋਂ ਮਾਮ।
ਉਮੀਦ?
ਵੇਖੋ, ਇਹੋ ਜਿਹੇ ਹਾਲਾਤ ਆ, ਦੋ ਹਜ਼ਾਰ ਤੇਰਾਂ ਦੀ ਬੇੜੀ ਆ ਜਿਹੜੀ ਵਰਤਦੇ ਪਏ ਹੁਣ ਤੱਕ,
ਹਾਂਜੀ ਹਾਂਜੀ,
ਅੱਛਾ।
ਉਹ ਵੀ ਵਿੱਚੋਂ ਸਾਰੀ ਲੀਕ ਹੋਈ।
ਸਾਰੀ ਦਿਹਾੜੀ ਲੀਕ ਆ। ਤੇ ਆ ਵੇਖੋ ਟੂਪਾਂ ਤੇ ਆਉਂਦੇ ਆ, ਤੁਸੀਂ ਆਪ ਹੀ ਵੇਖ ਲਓ, ਇੰਨੇ ਮਾੜੇ ਹਾਲਾਤ ਹੋਏ ਪਏ ਆ।
ਹੂੰ। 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 ਤੇ ਕੋਈ ਲੀਡਰ ਵੜਿਆ ਇੱਥੇ ਬਈ?
ਨਾ ਜੀ, ਆਉਂਦੇ
ਨਹੀਂ ਜੀ, ਕੋਈ ਨਹੀਂ ਲੀਡਰ ਹੈ ਨਾ ਪਹਿਲੋਂ ਕੋਈ ਆਇਆ ਤੇ ਨਾ ਹੁਣ ਆਇਆ ਜੀ ਕੋਈ।
ਬਾ ਆਉਣਗੇ ਬਾਅਦ ਚ, ਜਦੋਂ ਪਾਣੀ ਲੈ ਗਿਆ ਦੇਖਣਗੇ, ਬਾਅਦ ਚ ਆਉਣਗੇ,
ਬੰਨ ਤੋਂ ਵਾਪਸ ਚੱਲ ਜਾਂਦੇ ਆ।
ਵੀ ਬੰਨ ਤੋਂ ਵੇਖ ਕੇ ਬਸ ਠੀਕ ਹੈ ਜੀ।
ਹਾਂ। ਤੇ ਵੋਟਾਂ ਦੇ ਵਿੱਚ ਪਹੁੰਚ ਜਾਂਦੇ ਸੀ ਇਹਨਾਂ ਘਰਾਂ ਦੇ ਵਿੱਚ ਕਿ ਉਦੋਂ ਵੀ ਬੰਨ ਤੋਂ ਮੁੜ ਜਾਂਦੇ?
ਉਦੋਂ ਤੇ ਐਂਡ ਤੱਕ ਜਾਂਦੇ ਆ ਨਾ।
ਉਦੋਂ ਦੇ ਘਰ ਤੱਕ ਪੂਰਾ ਅਗਲੇ ਦੇ ਮਨ ਹੁਣ ਕਹਿ ਨਹੀਂ ਸਕਦੇ ਕੁਝ, ਵੀ
ਹਾਂ।
ਪਾਣੀ ਲੰਘ ਕੇ ਵੀ ਆਉਂਦੇ ਰਹੇ।
ਪੈਰੀ ਹੱਥ ਲਾ ਕੇ ਜਾਂਦੇ ਵੀ ਅਸੀਂ ਤੁਹਾਨੂੰ ਤੁਹਾਡਾ ਸ- ਯਾਨੀ ਕਿ ਪੂਰਾ ਸਹਿਯੋਗ ਦੇਵਾਂਗੇ, ਪਰ ਮੁੜ ਕੇ ਕੋਈ ਨਹੀਂ ਦਿੰਦਾ ਸਹਿਯੋਗ।
ਹੂੰ। ਹੂੰ। ਆ ਵੀਰ ਆ ਟਿਊਬ ਦੇ ਉੱਤੇ ਆ ਰਹੇ ਨੇ, ਜ਼ਰੂਰ ਮੈਂ ਵੀ ਦਿਖਾ ਦਿਆਂ। ਕਿ ਕਿੱਧਰੋਂ ਆਏ ਹੋ, ਕਿੱਧਰ ਚੱਲੇ ਹੋ?
ਅਸੀਂ ਸ਼ਹਿਰੋਂ ਸੌਦਾ ਲੈਣ ਗਏ ਸੀਗੇ ਤੇ ਵਾਪਸ ਹੁਣ ਘਰ ਨੂੰ ਚੱਲੇ ਹਾਂ।
ਹੂੰ।
ਹਾਂਜੀ।
ਕਿ ਅੱਗੇ ਕਿੰਨੀ ਕੁ ਦੂਰ ਹੈ ਘਰ?
ਅੱਗੇ ਇੱਥੋਂ ਦੋ ਕਿਲੋਮੀਟਰ ਹੈ ਜੀ।
ਹੂੰ। ਤੇ ਪਾਣੀ ਅੱਗੇ ਜਾ ਕੇ ਵੱਧ ਜਾਣਾ ਕਿ ਇੰਨਾ ਨਹੀਂ ਰਹਿਣਾ?
ਨਹੀਂ ਨਹੀਂ, ਬਹੁਤ ਵੱਧ ਜਾਣਾ, ਪੱਚੀ ਤੀਹ ਫੁੱਟ ਅੱਗੇ ਜਿੱਥੋਂ ਲੰਘਣਾ।
ਅੱਛਾ।
ਹਾਂਜੀ। ਨਾ ਸਾਡੇ ਕੋਲ ਬੇੜੀ ਨਾ।
ਉੱਥੋਂ ਕਿੱਦਾਂ ਲੰਘਣਾ, ਬੇੜੀ ਤੇ?
ਹਾਂਜੀ, ਨਹੀਂ ਬੇੜੀ ਨਹੀਂ ਆ, ਟੂਬ ਤੇ ਹੀ ਲੰਘਣਾ।
ਅੱਛਾ, ਕਿੰਨੇ ਜਣੇ ਹੋ?
ਹਾਂਜੀ, ਤਿੰਨ ਜਣੇ ਜੀ।
ਵਾਰੀ ਵਾਰੀ ਲੰਘੋਗੇ?
ਨਹੀਂ, ਇੱਕੇ ਵਾਰੀ ਲੰਘ।
ਹਾਂ।
ਹਾਂਜੀ।
ਅੱਛਾ, ਬੜਾ ਔਖਾ ਯਾਰ।
ਤੇ ਹੁਣ ਦੇਖ ਲਓ, ਇੱਥੇ ਬੇੜੀਆਂ ਹੈਗੀਆਂ ਨਾ, ਸਾਡੇ ਕੋਲ ਨਹੀਂ ਹੈਗੀ।
ਹੂੰ। ਕੋਈ ਆਇਆ ਨਹੀਂ, ਸਾਰ ਪੁੱਛਣ ਨਹੀਂ ਆਉਂਦਾ ਕੋਈ?
ਨਹੀਂ, ਉੱਥੋਂ ਤੱਕ ਪਹੁੰਚਦਾ ਹੀ ਕੋਈ ਨਹੀਂ ਤੇ ਉਹ ਬੰਨ ਤੋਂ ਹੀ ਮੁੜ ਜਾਂਦੇ ਨੇ।
ਹੂੰ। ਹੂੰ।
ਹਾਂਜੀ।
ਇਹ ਇਹ ferozepur ਸ਼ਹਿਰੀ ਦਾ ਇਲਾਕਾ ਜੀ?
ਹਾਂਜੀ ਹਾਂਜੀ ਹਾਂਜੀ।
ਹੂੰ। ਬਾਬਾ ਜੀ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਾਲਾਤ ਵੇਖ ਹੀ ਰਹੇ ਨੇ ਔਰ ਸੱਤ ਦਿਨ ਤੋਂ ਲਗਾਤਾਰ ਪਾਣੀ ਇੱਥੇ ਆ ਰਿਹਾ ਔਰ ਹਾਲਾਤ ਇਸ ਤਰ੍ਹਾਂ ਕਿ ਵੇਖੋ ਵੀ ਲੋਕ ਵਿਚਾਰਿਆਂ ਕੋਲ ਸੌਦਾ ਵੀ ਹੈ ਨਹੀਂਗਾ, ਸੌਦਾ ਲੈਣ ਜਾਂਦੇ ਆ ਇਹਨਾਂ ਦੇ ਉੱਪਰ।
ਜੀ। ਹੂੰ। ਹੂੰ। ਹੂੰ।
ਸਰਕਾਰ ਦੀ ਗੱਲ ਕਰਦੇ ਆ ਵੀ ਉਹ ਇੱਕ ਇਸ ਇਲਾਕੇ ਨੂੰ ਬੇੜੀ ਵੀ ਨਹੀਂ ਦੇ ਸਕੇ। ਦੱਸੋ ਮੇ- ਕਿੰਨੀ ਕੁ ਬੜੀ ਵੱਡੀ ਗੱਲ ਆ, ਸਰਕਾਰ ਬੇੜੀ ਵੀ ਨਹੀਂ ਦੇ ਸਕੀ ਇਹਨਾਂ ਨੂੰ ਘੱਟ ਤੋਂ ਘੱਟ।
ਹੂੰ। ਜੀ। ਹੂੰ।
ਹਾਲਾਤ ਬੜੇ ਖਰਾਬ ਨਾਜ਼ੁਕ ਹੈ। ਅਸੀਂ ਪਰਸੋਂ ਵੀ ਆਏ ਸੀ ਇੱਥੇ, ਸਾਰਾ ਵੇਖ ਕੇ, ਪਰਸੋਂ ਪਾਣੀ ਘੱਟ ਸੀਗਾ, ਪਰ ਹੁਣ ਤਾਂ ਹਾਲਾਤ ਕਾਫੀ ਖਰਾਬ ਹੋ ਗਏ ਆ।
ਹੂੰ। ਹੂੰ। ਵਾਹਿਗੁਰੂ ਨਾ ਕਰੇ ਕੋਈ ਜੀ ਢਿੱਲਾ ਮੱਠਾ ਹੋ ਜੇ, ਬੁਖਾਰ ਹੋ ਜੇ, ਕੋ ਹੋ ਜੇ, ਉਹ ਥੋੜੀ ਟਿਊਬ ਤੇ ਆਜੂ।
ਹਾਂ, ਨਾ ਨਾ, ਬਿਲਕੁਲ ਹਾਲਾਤ ਖਰਾਬ ਨੇ।
ਹੂੰ।
ਦੂਜੀ ਗੱਲ ਮੈਂ ਜਿਹੜੀ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਰਕਾਰਾਂ ਦੀ ਨਾ ਰੱਖੋ ਉਮੀਦ।
ਹੂੰ।
ਤੇਈ 'ਚ ਵੀ ਜਦੋਂ ਪਾਣੀ ਆਇਆ ਸੀ, ਕੁਛ ਨਹੀਂ ਕਿਸੇ ਨੇ ਕੀਤਾ।
ਹੂੰ।
ਸਾਡੇ ਨੌਜਵਾਨ ਵੀਰਾਂ ਨੇ, ਸੰਗਤਾਂ ਨੇ, ਗੁਰਸਿੱਖਾਂ ਨੇ, ਵੇਖੋ ਤੁਸੀਂ ਬਰਨਾਲੇ ਤੋਂ ਚੱਲ ਕੇ ਸੰਗਰੂਰ ਤੱਕ ਵੀ ਸੰਗਤਾਂ ਇੱਥੇ ਆਈਆਂ ਨੇ।
ਹੂੰ। ਬਿਲਕੁਲ। ਹੂੰ।
ਇਹ ਇਹ ਆਪਣੇ ਭਰਾਵਾਂ ਦੀ ਆਪ ਆਪ ਬਾਂਹ ਫੜਨੀ ਪੈਣੀ ਹੈ ਜੀ।
ਹੂੰ।
ਇਹਨਾਂ ਸਰਕਾਰਾਂ ਕੁਛ ਨਹੀਂ ਜੇ ਕਰਨਾ। ਸਾਡੇ ਵੀਰ ਨੇ ਵੇਖੋ ਕਿੱਡੇ, ਇੱਕ ਵੱਡੀ ਗੱਲ ਹੋਰ ਹੈ ਨਾ ਇਲਾਕੇ 'ਚ, ਇਸ ਇਲਾਕੇ ਜਿੰਨੇ ਵੀ ਰਹਿੰਦੇ ਵਿਚਾਰੇ ਇਹ ਬਾਹਲੇ ਅਮੀਰ ਨਹੀਂ ਗੇ।
ਜੀ।
ਇਹਨਾਂ ਕਿਸੇ ਕੋਲ ਕਿੱਲਾ, ਕਿਸੇ ਕੋਲ ਦੋ ਦੋ ਕਿੱਲੇ, ਤਿੰਨ ਤਿੰਨ ਕਿੱਲੋ ਵਾਲੇ ਕਿੱਲੇ ਵਾਲੇ ਵਿਚਾਰੇ ਆ।
ਹੂੰ। ਹੂੰ। ਜੀ।
ਤੇ ਤੇਜ਼ ਫਸਲ ਮਰ ਗਈ ਆ, ਤੇ ਐਤੀ ਉਮੀਦ ਹੈਗੀ ਸੀ, ਐਤੀ ਵੀ ਖਤਮ ਹੋ ਗਈ ਹੈ।
ਹੂੰ। ਜੀ।
ਸੋ ਇਸ ਵਾਸਤੇ ਹਾਲਤ ਬੜੇ ਖਰਾਬ ਨੇ। ਚਲੋ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਹੂੰ।
ਮੈਨੂੰ ਇੱਕ ਫੋਨ ਆਇਆ ਸੀ ਯੂਨਾਈਟਿਡ ਸਿੱਖ ਸੰਸਥਾ ਦਾ, ਭਾਈ ਅੰਮ੍ਰਿਤਪਾਲ ਸਿੰਘ ਲੁਧਿਆਣੇ ਤੋਂ, ਔਰ ਮੈਂ ਇਹਨਾਂ ਧੰਨਵਾਦ ਉਹਨਾਂ ਵੀਰਾਂ ਦਾ ਕਰਦਾ।
ਜੀ। ਜੀ।
ਜਦੋਂ ਅਸੀਂ ਪਰਸੋਂ ਇੱਥੇ ਵੀਡੀਓ ਬਣਾ ਕੇ ਪਾਈ ਸੀ ਵੀ ਇੱਥੇ ਸਾਨੂੰ ਬੇੜੀ ਦੀ ਲੋੜ ਹੈ, ਕੱਲ੍ਹ ਨੂੰ ਇੱਥੇ ਇੱਕ ਬੇੜੀ ਪਹੁੰਚ ਰਹੀ ਆ।
ਹੂੰ। ਠੀਕ ਹੈ ਜੀ। ਕਿੱਥੋਂ?
ਯੂਨਾਈਟਿਡ ਸਿੱਖ ਸੰਸਥਾ ਜਿਹੜੀ ਯੂਨਾਈਟਿਡ ਸਿੱਖ ਵਾਲੇ ਵੀਰ ਮੇਰੇ ਅੰਮ੍ਰਿਤਪਾਲ ਲੁਧਿਆਣੇ ਤੋਂ, ਬੇੜੀ ਚੱਲ ਪਈ ਹੈ।
ਅੱਛਾ, ਹਾਂ।
ਕੱਲ੍ਹ ਸ਼ਾਮ ਤੱਕ, ਸਵੇਰ ਤੱਕ ਹੀ ਬੇੜੀ ਇੱਥੇ ਪਹੁੰਚ ਜਾਏਗੀ।
ਬਾਬਾ ਜੀ, ਗੱਲ ਤਾਂ ਇਹ ਆ ਵੀ ਲੁਧਿਆਣੇ ਤੋਂ ਜਿਹੜੀ ਸਿੰਘਾਂ ਨੇ ਸੇਵਾ ਕਰਨੀ ਉਹ ਤਾਂ ਬੇੜੀ ਪਹੁੰਚ ਰਹੀ ਆ, ਪਰ ਪ੍ਰਸ਼ਾਸਨ ਦੇ ਵੱਲੋਂ ਬੜੀ ਸ਼ਰਮਨਾਕ ਗੱਲ ਆ ਵੀ ਆ ਹਰੀਕਿਆਂ ਤੋਂ ਜਾਂ ਇੱਥੋਂ ਕਿਤੋਂ, ਇੱਥੋਂ ਇਹਨਾਂ ਨੂੰ ਨਹੀਂ ਕੋਈ ਪਤਾ ਹੈਗਾ ਵੀ ਇੱਥੇ ਬੇੜੀ ਦੀ ਲੋੜ ਹੈਗੀ ਆ।
ਇਹ ਆਉਂਦੇ ਜਦੋਂ ਵੋਟਾਂ ਲੈਣੀਆਂ ਹੋਣ ਉਦੋਂ ਆਉਂਦੇ ਏ, ਹੁਣ ਨਹੀਂ ਦਿਸਦਾ ਇਹਨਾਂ ਨੂੰ ਕੀ ਬਣਿਆ ਹਾਲਤ ਬਣੀ ਇਹਨਾਂ ਦੀ।
ਹੂੰ। ਜੀ। ਹੂੰ।
ਇਹ ਵੋਟਾਂ, ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਜਦੋਂ ਆਉਂਦੇ ਉਦੋਂ ਪੁੱਛਿਆ ਕਰੋ, ਉਹਨਾਂ ਸਵਾਲ ਕਰਿਆ ਕਰੋ।
ਹੂੰ। ਮੈਨੂੰ ਨਹੀਂ ਲੱਗਦਾ ਵੜਨ ਦੇਣਗੇ ਵੋਟਾਂ 'ਚ।
ਅੱਜ ਲੋੜ ਹੈ।
ਬਈ ਵੜਨ ਦਓਗੇ ਲੀਡਰਾਂ ਨੂੰ ਵੋਟਾਂ 'ਚ?
ਨਹੀਂ ਜੀ, ਹੁਣ ਸਰਪੰਚ ਬਣਿਆ ਇਹ, ਹੁਣ ਬੇੜੀ ਆ ਗਈ ਸਰਕਾਰ ਵੱਲੋਂ ਜਾਂ ਕੁਛ ਵੀ, ਇਹਨਾਂ ਦੇ ਘਰਾਂ ਕੋਲ ਹੀ ਰਹਿ ਜਾਣੀ ਹੈ, ਸਾਡੇ ਤੱਕ ਨਹੀਂ ਪਹੁੰਚਣੀ।
ਹੂੰ। ਹੂੰ। ਬਿਲਕੁਲ, ਲੋੜਵੰਦਾਂ ਤੱਕ ਨਹੀਂ ਪਹੁੰਚਣੀ।
ਹਾਂ ਚਲੋ ਇੱਕ ਤਾਂ ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਬੇੜੀ ਨੂੰ ਦੇਖ ਦੇ ਰਹੇ ਹਾਂ ਲੱਖ ਸਾਂਝੀ ਇਹਨਾਂ ਨੂੰ ਆਪਦੀ ਵਰਤਣ ਆਪਦੀ।
ਹੂੰ। ਹੂੰ। ਜੀ।
ਤੇ ਦੂਜੀ ਜਿਵੇਂ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮੇਨ ਗੁਰਦੁਆਰਾ ਸਾਹਿਬ ਉੱਚਾ ਹੈ, ਉਹ ਸਾਰਾ ਇਲਾਕਾ ਇਹ ਜਿੰਨੇ ਵੀ ਯਾਰੇ ਵੀਰ ਇੱਥੇ ਆਉਣੇ ਔਖਾ ਆ।
ਜੀ। ਜੀ। ਜੀ।
ਅਸੀਂ ਗੁਰੂ ਕਿਰਪਾ ਕਰਨ ਕੱਲ੍ਹ ਨੂੰ ਆਪਣੇ ਸੰਸਥਾ ਵੱਲੋਂ ਵੀ ਤੇ ਸਾਰੇ ਰਲ ਮਿਲ ਕੇ ਸਿੰਘ ਇਲਾਕੇ ਜਿੰਨੇ ਵੀ ਸਿੰਘ ਸੇਵਾ ਕਰਨ ਵਾਲੇ ਆ, ਅਸੀਂ ਕੱਲ੍ਹ ਲੰਗਰ ਸ਼ੁਰੂ ਕਰ ਰਹੇ ਹਾਂ ਕੱਲ੍ਹ ਨੂੰ ਇੱਥੇ।
ਜੀ। ਗੁਰੂ ਘਰ ਦੇ ਵਿੱਚ?
ਹਾਂ, ਪੱਕੇ ਲੰਗਰ ਸ਼ੁਰੂ ਕਰ ਦੇਣਾ ਇੱਥੇ, ਰਾਤ ਦਿਨ ਲੰਗਰ ਚੱਲੂਗਾ।
ਠੀਕ ਹੈ ਜੀ।
ਅੱਜ ਵੀ ਵੀਰ ਜੀ ਨਹੀਂ ਕੋਈ ਸੌਦਾ ਜਿਵੇਂ ਦੂਰੋਂ ਨਹੀਂ ਲਾ ਸਕਦੇ, ਇੱਥੇ ਘੱਟੋ ਘੱਟ ਤੋਂ ਘੱਟ ਲੰਗਰ ਛਕ ਸਕਣ, ਕੁਛ ਪ੍ਰਸ਼ਾਦਾ ਛਕਣ, ਚਾਹ ਪਾਣੀ, ਇੱਥੇ ਲੰਗਰ ਪੱਕਾ ਹੀ ਸ਼ੁਰੂ ਕਰਾ ਰਹੇ ਅਸੀਂ।
ਹੂੰ। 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 ਲਿਆ ਲਿਆ ਸਕਣ ਦੀ ਤਾਂ ਛੱਡੋ ਬਾਬਾ ਜੀ, ਆਹ ਵੀਰ ਆ ਸੌਦਾ ਲੈ ਕੇ ਆਇਆ ਵਾ ਹਨਾ, ਮੈਨੂੰ ਇਹ ਵੀ ਨਹੀਂ ਪਤਾ ਵੀ ਹੁਣ ਵਿੱਚ ਵਿਖਾਉਣਾ ਚਾਹੀਦਾ ਕਿ ਨਹੀਂ, ਪਰ ਜੀ ਪਰਿਵਾਰ ਦੇ ਕੋਈ ਪੰਜ ਸੱਤ ਜੀ ਤਾਂ ਹੋਣਗੇ, ਤੇ ਆਹ ਸੌਦਾ ਕਿੰਨਾ ਕੁ ਹੈ, ਕਿੰਨਾ ਕੁ ਚਿਰ ਕੱਢ ਜਾਣਾ ਹੈ, ਤੇ ਕੰਮਕਾਰਾਂ ਤੋਂ ਬਹਿ ਗਏ ਹੋ ਬਾਈ ਹਨਾ ਕੋਈ ਹੁਣ?
ਹਾਂ ਹਾਂ ਨਾ ਕੁਛ ਨਹੀਂ
ਬਸ ਕੋਈ ਕੰਮ ਕਰਦੇ ਨਹੀਂ ਜੀ।
ਹੂੰ। ਬਿਲਕੁਲ।
ਹੁਣ ਆ ਦੇਖ ਹੀ ਲੈ ਲਓ ਨਾ ਕਿਰੇ ਜਾਣ ਜੋਗੇ ਆ ਕੰਮ ਕਾਰਾਂ ਤੇ।
ਹੂੰ। ਹੂੰ।
ਹਾਂਜੀ।
ਮੈਨੂੰ ਲੱਗਦਾ ਤੇਈ ਵਾਲਾ ਵੀ ਜਿੱਥੇ ਪਾਣੀ ਫਿਰਿਆ ਜੀ, ਉਹ ਨਹੀਂ ਜ਼ਮੀਨਾਂ ਠੀਕ ਹੋਈਆਂ ਹੋਣੀਆਂ ਹਲੇ ਤਾਂ।
ਵੇਖੋ ਜ਼ਮੀਨਾਂ ਉਸ ਤਰ੍ਹਾਂ ਹੀ ਜੇ ਖਰਾਬ ਨੇ, ਔਰ ਐਤੀ ਮਾੜੀ ਉਮੀਦ ਜਾਗੀ, ਚਲੋ ਕੋਈ ਦੋ ਜਿਹੜੇ ਫਸਲ ਹੋ ਜਾਊਗੀ, ਚਲੋ ਰੋਟੀ ਪਾਣੀ ਚੱਲ ਜੂਗਾ, ਥੋੜ੍ਹੀ ਜਿਹੀ ਉਮੀਦ ਜਾਗੀ ਸੀ, ਪਰ ਮਿਹਰ ਉਮੀਦ ਦਾ ਪਾਣੀ ਫਿਰ ਗਿਆ ਵਿਚਾਰਿਆਂ 'ਤੇ।
ਹੂੰ। ਹੂੰ। ਹੂੰ।
ਔਰ ਬਾਕੀ ਸਾਰੇ ਜਿਹੜੇ ਜਿੰਨੇ ਵੀਰ ਮੇਰੇ ਸਾਰੇ ਔਰ ਲੋੜਵੰਦ ਹੈ, ਔਰ ਹੈਗੇ ਵੀ ਗੁਰਸਿੱਖ ਆ ਸਾਰੇ, ਲਗਭਗ ਸਾਰੇ ਲਗਭਗ ਗੁਰਸਿੱਖ ਬੰਦੇ ਆ।
ਹੂੰ। ਜੀ। ਜੀ।
ਉਹ ਮੇਰਾ ਵੀਰ ਸਾਹਮਣੇ ਬੈਠਾ ਕਰਨ, ਕਾਫੀ ਇਲਾਕੇ ਸੇਵਾ ਨਿਭਾ ਰਿਹਾ ਉਹ ਹੈਂ।
ਹੂੰ। ਜੀ। ਹੂੰ।
ਇਸ ਵਾਸਤੇ ਸਾਡਾ ਫਰਜ਼ ਬਣਦਾ ਹੈ ਵੀ ਸਰਕਾਰਾਂ ਨੇ ਸਾਨੂੰ ਇੱਥੇ ਕੁਛ ਨਹੀਂ ਜੇ ਕਰਨਾ।
ਹੂੰ।
ਸਾਡੇ ਜਿੰਨੇ ਵੀਰ ਗੁਰਸਿੱਖ ਹੈ, ਬੇਨਤੀ ਆਪਾਂ ਰਲ ਮਿਲ ਕੇ ਇਹਨਾਂ ਦੀ ਬਾਂਹ ਫੜੀਏ, ਆਪਣੇ ਭਰਾ ਨੇ, ਕਿਉਂਕਿ ਆਪਣਾ ਸਿਧਾਂਤ ਵੀ ਸਿੱਖ ਦਾ ਧਰਮ ਦੀ ਕਿਰਤ ਕਰਨੀ, ਵੰਡ ਕੇ ਛਕਣਾ ਸਾਡੇ ਸਿਧਾਂਤ ਹੈ।
ਹੂੰ। ਜੀ। ਜੀ। ਹੂੰ। ਜੀ।
ਤੇ ਅਸੀਂ ਕੋਸ਼ਿਸ਼ ਕਰਾਂ ਜਿੰਨੀ ਕੁ ਹੋ ਸਕੇ ਕਿਰਪਾ ਮਹਾਰਾਜ ਦੀ, ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਜਿੰਨੀ ਕੁ ਹੋ ਸਕੇ ਮਦਦ ਕਰਾਂਗੇ ਔਰ ਕੱਲ੍ਹ ਨੂੰ ਇੱਥੇ ਲੰਗਰ ਸ਼ੁਰੂ ਕਰਾਵਾਂਗੇ।
ਹੂੰ। ਜੀ।
ਔਰ ਜੋ ਜਾਂ ਇਲਾਕੇ ਜਿਹੜੇ ਇਲਾਕੇ ਜਿਹੜੇ ਵੀਰ ਜਿਹੜੇ ਬਹੁਤ ਦੂਰ ਬੈਠੇ ਆ, ਨਹੀਂ ਆ ਜਾ ਸਕਦੇ ਕਿਤੇ, ਘੱਟ ਤੋਂ ਘੱਟ ਦੋ ਟਾਈਮ ਪ੍ਰਸ਼ਾਦਾ ਛਕ ਲੈਣ ਘੱਟ ਤੋਂ ਘੱਟ ਵਿਚਾਰੇ, ਇਹ ਤਾਂ ਸਕੇ ਨਾ ਘੱਟ ਤੋਂ ਘੱਟ।
ਹੂੰ। ਬਿਲਕੁਲ ਬਿਲਕੁਲ। ਹੂੰ ਹੂੰ।
ਔਰ ਗੁਰੂ ਕਿਰਪਾ ਕਰੇ, ਰਲ ਮਿਲ ਕੇ ਸਿੰਘ ਇਸ ਗੱਲ ਨੂੰ ਸੇਵਾ ਕਰਾਂਗੇ।
ਹੂੰ।
ਔਰ ਬਾਕੀ ਹਾਲਾਤ ਜਿਹੜੇ ਨੇ ਇੱਥੇ ਕਾਫੀ ਨਾਜ਼ੁਕ ਆ, ਵੀ ਪਾਣੀ ਕਿਹੜਾ ਕਾਫੀ ਡੂੰਘਾ ਪਾਣੀ ਆ, ਔਰ ਝੋਨੇ ਸਾਰੇ ਖਤਮ ਹੋ ਚੁੱਕੇ ਆ।
ਹੂੰ। ਜੀ।
ਹੁਣ ਵੇਖੋ ਵੀ ਝੋਨੇ ਤੇ ਘੱਟ ਤੋਂ ਆਪਾਂ ਜਦੋਂ ਝੋਨਾ ਲਾਉਣੇ ਨਾ ਘੱਟ ਤੋਂ ਘੱਟ ਤੇ ਦਸ ਪੰਦਰਾਂ ਹਜ਼ਾਰ ਰੁਪਈਆ ਤਾਂ ਸਾਰਾ ਖਰਚਾ ਇਹਨਾਂ 'ਤੇ ਆ ਜਾਂਦਾ, ਲਵਾਈ 'ਤੇ ਲੱਗ ਜਾਂਦਾ।
ਜੀ। ਲਵਾਈ ਤੇ ਲੱਗ ਜਾਂਦਾ ਬਿਲਕੁਲ। ਹੂੰ, ਡੀਜ਼ਲ ਦਾ ਪਾ ਕੇ।
ਹਾਂ, ਡੀ ਦਸ ਪੰਦਰਾਂ ਹਜ਼ਾਰ ਰੁਪਈਆ।
ਹੂੰ। ਜੀ।
ਔਰ ਮੈਂ ਤਾਂ ਕੋਸ਼ਿਸ਼ ਕਰਾਂ ਕਰੀਏ ਵੀ ਆਪਾਂ ਚਲੋ ਨਹੀਂ ਜ਼ਿਆਦਾ ਤਾਂ ਮੈਂ ਸੰਸਥਾ ਨੂੰ ਬੇਨਤੀ ਕਰਨਾ ਵੀ ਜਿਹੜੇ ਇੱਥੇ ਬਾਅਦ ਵਿੱਚ ਜਦੋਂ ਜਦੋਂ ਪਾਣੀ ਲਹਿ ਜਾਵੇ, ਸਾਰੀ ਇਨਕੁਆਰੀ ਕਰਕੇ ਤੇ ਜਿੰਨੇ ਕਿਤੇ ਝੋਨੇ ਕਿੱਲੇ ਮਰੇ ਵਿਚਾਰਿਆਂ ਦੇ, ਘੱਟੋ ਘੱਟ ਆਪਾਂ ਲਵਾਈ ਦਈਏ ਇਹਨੂੰ ਘੱਟੋ ਘੱਟ ਨੂੰ ਦਸ ਕੁ ਹਜ਼ਾਰ ਰੁਪਈਏ ਕਿੱਲੇ ਦਾ, ਵੀ ਆਪਾਂ ਇਹਨਾਂ ਦੀ ਮਦਦ ਕਰੀਏ।
ਹੂੰ। ਜੀ। ਜੀ। ਜੀ ਜੀ। ਹੂੰ।
ਘੱਟ ਤੋਂ ਜਿਹੜੇ ਜਿੰਨੇ ਲਾਗਤ ਲੱਗੀ, ਜਿੰਨੇ ਪੈਸੇ ਲੱਗੇ, ਉਹ ਤਾਂ ਦਈਏ ਘੱਟੋ ਵਿਚਾਰਿਆਂ ਨੂੰ।
ਹੂੰ। ਮਗਰਲੇ ਵਾਰੀ ਬਾਬਾ ਜੀ ਸੰਸਥਾਵਾਂ ਨੇ ਕੀਤੀ, ਸਰਕਾਰ ਨੇ, ਭਗਵੰਤ ਸਿੰਘ ਮਾਨ ਸਗੋਂ ਉਹ ਮਜ਼ਾਕੀਆ ਲਹਿਜੇ ਦੇ ਵਿੱਚ ਕਹਿੰਦੇ ਰਹੇ ਵੀ ਜੇ ਕਿਸੇ ਦੀ ਮੁਰਗੀ ਡੁੱਬ ਗਈ, ਮੁਰਗੀ ਮਰ ਗਈ, ਬੱਕਰੀ ਮਰ ਗਈ, ਉਹਦੇ ਵੀ ਪੈਸੇ ਦੇਵਾਂਗੇ, ਪਰ ਕਿਸੇ ਨੇ ਕੁਝ ਨਹੀਂ ਦੱਸਿਆ ਦਿੱਤਾ, ਵੀਰਾਂ ਨੇ ਦੱਸਿਆ।
ਨਹੀਂ ਨਹੀਂ ਐਂਤੀ ਚਲੋ ਮਹਾਰਾਜ ਕਿਰਪਾ ਕਰਨ। ਮੈਂ ਤਾਂ ਇਹ ਵੀ ਵਿਚਾਰ ਬਣਾ ਰਿਹਾ ਸੀ ਵੀ ਆਪਾਂ ਨਾ ਜਿਵੇਂ ਇਲਾਕੇ ਦੇ ਜਿਹੜੇ ਸਾਂਝੇ ਵੀਰ ਇੱਥੇ ਜਿੰਨੇ ਵੀਰ ਜਿਹੜੇ ਸਿਆਣੇ ਸਮਝਦਾਰ ਬੰਦੇ ਗੁਰਸਿੱਖ ਬੰਦੇ ਕਾਫੀ ਨੇ, ਚਲੋ ਆਪਣਾ ਇਲਾਕੇ 'ਚ ਵੈਸੇ ਪਿਆਰ ਬਣਿਆ ਇਹਨਾਂ ਨਾਲ।
ਜੀ। ਜੀ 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 ਜੀ। ਜੀ।
ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਜਦੋਂ ਪਾਣੀ ਲਹਿ ਜਾਂਦਾ ਹੈ ਵੀ ਇੱਕ ਜਿਵੇਂ ਕਮੇਟੀ ਬਣਾ ਕੇ ਤੇ ਪੂਰੀ ਇਨਕੁਆਰੀ ਕਰੋ ਵੀ ਕਿਹਦੇ ਕਿੰਨੇ ਕਿੱਲੇ ਡੁੱਬੇ ਹੈ, ਜਿਹਦੇ ਕਿੱਲੇ ਡੁੱਬ ਗਏ ਵਿਚਾਰੇ ਦੇ ਉਹਦੀ ਲਿਸਟ ਬਣ ਜੇ ਇੱਕ, ਤੇ ਬੜੇ ਸਹੀ ਢੰਗ ਦੇ ਨਾਲ ਉਹਨਾਂ ਦਾ ਮਦਦ ਹੋ ਸਕੇ ਵਿਚਾਰਿਆਂ ਦੀ।
ਜੀ। ਹੂੰ। ਜੀ। ਹੂੰ। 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 ਅੰਦਾਜ਼ਾ ਇਲਾਕੇ ਦੇ ਵਿੱਚ ਕਿੰਨੇ ਕੁ ਕਿੱਲੇ ਡੁੱਬ ਗਏ ਵੀਰੇ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ
ਲਾਗੇ ਬਣੇ ਮੇਰੇ ਸੁਣਾ ਸੌ ਡੇਢ ਸੌ ਲਿਆ- ਕਿੱਲਾ ਇੱਥੇ ਮਰ ਗਿਆ ਵਾ।
ਫਤਿਹ। ਇੱਥੇ ਹੀ ਮਰ ਗਿਆ
ਹਾਂ।
ਹਾਂਜੀ, ਆਸ-ਪਾਸ ਹੀ ਆਪਣੇ ਬਹੁਤ ਜ਼ਿਆਦਾ, ਹਾਂ, ਹਜ਼ਾਰਾਂ ਹੀ ਆ।
ਆਸ-ਪਾਸ ਹੀ ਹਨਾ, ਵੈਸੇ ਤਾਂ ਮੈਨੂੰ ਲੱਗਦਾ ਹਜ਼ਾਰਾਂ ਦੀ ਗਿਣਤੀ 'ਚ।
ਬਾਕੀ ਆਪਣੇ ਦੋ ਪਿੰਡਾਂ ਦਾ ਇੰਨਾ ਹੈਗਾ ਵਾ, ਵੀ ਦੋ ਪਿੰਡਾਂ ਦਾ ਏਰੀਆ, ਦੋਵਾਂ ਪਿੰਡਾਂ ਤੁਸੀਂ ਵੇਖ ਸਕਦੇ ਘੇਰੇ ਬਣੇ ਪਾਣੀ ਇਸੇ ਤਰ੍ਹਾਂ ਹੀ ਆ।
ਠੀਕ ਹੈ। ਹਾਂ।
ਜਿਹੜੇ ਰਾਸਤੇ ਉਹ ਵੀ ਬੰਦ ਆ, ਕਿਸੇ ਬੰਨੇ ਜਾਣਾ ਬਹੁਤ ਮੁਸ਼ਕਲ ਆ।
ਹਾਂ। ਹੂੰ।
ਤੇ ਰਹੀ ਗੱਲ ਸਰਕਾਰਾਂ ਨੇ ਸਾਨੂੰ ਨਾ ਤਾਂ ਦੋ ਹਜ਼ਾਰ ਤੇਈ ਚ ਵੈਸੇ ਉਦੋਂ ਆਸ ਸੀ ਵੀ ਨਵੀਂ ਸਰਕਾਰ ਬਣੀ ਕੁਛ ਕਰੂਗੀ, ਉਹਨਾਂ ਕੁਛ ਵੀ ਨਹੀਂ ਕੀਤਾ।
ਹੂੰ।
ਐਤਕੀ ਸਾਨੂੰ ਜਮਾਂ ਨਹੀਂ ਉਹਨਾਂ ਤੋਂ ਆਸ ਸੀ ਵੀ ਕੁਛ ਕਰਨਗੇ।
ਬਿਲਕੁਲ।
ਜੇ ਉਹ ਕੋਈ ਆਉਂਦਾ ਵੀ ਆ, ਲੀਡਰ ਆਉਂਦਾ ਜਾਂ ਕੋਈ ਆਉਂਦਾ ਵਾ, ਇੱਥੋਂ ਬੰਨ ਹੈਗਾ ਵਾ ਤਿੰਨ ਕਿਲੋਮੀਟਰ ਦੂਰ, ਬੰਨ ਤੋਂ ਆਣ ਕੇ ਉੱਥੋਂ ਹੀ ਪਿਛਾਂਹ ਮੁੜ ਜਾਂਦੇ ਆ।
ਹੂੰ। ਫੋਟੋਆਂ ਖਿੱਚਣ ਆਉਂਦੇ ਫਿਰ ਬਾਈ।
ਬਸ ਫੋਟੋਆਂ ਫੋਟੋਆਂ ਦੇਖ ਲੈਂਦੇ ਖਿੱਚ ਕੇ ਵੀ ਠੀਕ ਆ ਵੀ ਪਾਣੀ ਇੱਥੇ ਅ, ਠੀਕ ਆ, ਥੋੜ੍ਹਾ ਹੀ ਆ, ਕੋਈ ਜ਼ਿਆਦਾ ਨਹੀਂ ਆ।
ਹੂੰ। ਹੂੰ।
ਗਾਂਹ ਦਰਿਆ 'ਤੇ ਆਉਣ, ਗਾਂਹ ਹਾਲਾਤ ਉ- ਉਤਰ ਕੇ ਵੇਖਣ ਵੀ ਕੀ ਆ ਮਾਹੌਲ ਚਾਲ, ਕਿੰਨਾ ਕੁ ਪਾਣੀ ਆ, ਫਿਰ ਹੀ ਪਤਾ ਲੱਗਦਾ।
ਹੂੰ। ਹੂੰ। ਹੂੰ।
ਉੱਥੋਂ ਵੇਖ ਕੇ ਉੱਥੋਂ ਹੀ ਪਿਛਾਂਹ ਮੁੜ ਜਾਂਦੇ ਆ।
ਹੂੰ। ਮੈਂ ਫੋਟੋਆਂ ਵਾਲੇ ਲੀਡਰਾਂ ਨੂੰ ਦੱਸ ਦੇਣਾ ਚਾਹਣਾ ਵੀ ਅੱਜ ਜਿੱਥੇ ਅਸੀਂ ਖੜੇ ਆ ਗੋਡਿਆਂ ਦੇ ਉੱਪਰ ਪਾਣੀ ਹੈ ਤੇ ਅਸੀਂ ਸੜਕ ਤੇ ਖੜੇ ਆ। ਇਹ ਸੜਕ ਉੱਚੀ ਆ, ਜ਼ਮੀਨਾਂ ਨੀਵੀਆਂ ਆ, ਉਹ ਘਰ ਨੀਵੇਂ ਆ, ਉਧਰੋਂ ਉਸ ਘਰ ਦੇ ਵਿੱਚੋਂ ਵੀਰ ਉਹ ਬੇੜੇ ਤੇ ਆ ਰਿਹਾ, ਸਾਹਮਣੇ ਤਸਵੀਰ ਵਿਖਾ ਦਿੱਤੀ ਜਾਵੇ। ਤੇ ਇੱਧਰ ਜੇ ਬਜ਼ੁਰਗ ਆ ਰਹੇ ਆ ਤੇ ਟਿਊਬ ਲੈ ਕੇ, ਮੈਨੂੰ ਲੱਗਦਾ ਪਤਾ ਨਹੀਂ ਬੱਚੇ ਨੇ ਨਾਲ, ਤੇ ਟਿਊਬ ਲੈ ਕੇ ਲੰਘਣ ਡਏ ਆ। ਵੱਧ ਤੋਂ ਬੱਤਰ ਹਾਲਾਤ ਇੱਥੋਂ ਦੇ ਬਣੇ ਹੋਏ ਆ। ਤੇ ਪਰ ਵੀਰੇ ਕੀ ਕਹੋਗੇ?
ਅਸੀਂ ਤੇ ਬਸ ਇੱਕੋ ਅਪੀਲ ਕਰਨਾ ਚਾਹੁੰਦੇ ਹਾਂ ਜੀ, ਜਿਹੜੇ ਸਿੰਘ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕਰਨ ਸਾਡੀ, ਕਿਉਂਕਿ ਹਾਲਾਤ ਇੱਦਾਂ ਦੇ ਆ, ਦੋ ਹਜ਼ਾਰ ਤੇਈ ਤੱਕ ਜਿਹੜੇ ਘਰ ਲੋਕਾਂ ਦੇ ਐਸੇ ਹੈਗੇ ਆ ਹਾਲੇ ਤੱਕ ਢੱਠੇ ਆ, ਉਹ ਨਹੀਂ ਬਣੇ।
ਹੂੰ ਅੱਛਾ।
ਸਿਆਲ ਵੀ ਸਾਰਾ ਜਿਹੜਾ ਉਹ ਉੱਦਾਂ ਹੀ ਉਹਨਾਂ ਜਿਹੜਾ ਤਰਪਾਈਲਾਂ ਵਗੈਰਾ ਦੇ ਕੱਟਿਆ ਵਾ।
ਹੂੰ
ਅਤੇ ਇੱਕ ਮੇਨ ਸਾਨੂੰ ਅੱਗੇ ਜਾ ਕੇ ਪ੍ਰੋਬਲਮ ਆਊਗੀ, ਕਿਉਂਕਿ ਪੀਣ ਵਾਲਾ ਜੋ ਪਾਣੀ ਆ ਉਹ ਬਿਲਕੁਲ ਖਰਾਬ ਹੋ ਜਾਣਾ ਵਾ।
ਹੂੰ
ਅਤੇ ਅਸੀਂ ਉਹ ਵੀ ਅਪੀਲ ਕਰਦੇ ਹਾਂ, ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ ਆ ਜੀ। ਅਸੀਂ ਜਿੰਨੇ ਵੀਰ ਸਿੱਖ ਆਪਣੇ ਦਸਵੰਧ ਕੱਢਣ ਅਤੇ ਜਿੰਨੀਆਂ ਸੰਸਥਾਵਾਂ ਇੱਥੋਂ ਤੱਕ ਪਹੁੰਚਣ ਅਤੇ ਸਾਡੀ ਮਦਦ ਜਿਹੜੀ ਕਰਨ।
ਜੀ। ਹੂੰ ਵੀਰ ਜੀ, ਤੁਸੀਂ ਮੈਨੂੰ ਲੱਗਦਾ ਪਿਛਲੇ ਇੱਕ ਦੋ ਦਿਨਾਂ ਤੋਂ ਆ ਰਹੇ ਹੋ, ਕਿੱਦਾਂ ਦੇਖ ਰਹੇ ਹੋ ਆ ਸਾਰੇ ਆ ਜਿਹੜਾ, ਵੈਸੇ ਤਾਂ ਮੈਨੂੰ ਲੱਗਦਾ ਵੀ ਸਾਰਾ ਕੁਝ ਦੇਸੀ ਰਿਹਾ ਆ, ਪਰ ਕੀ ਕਹੋਗੇ ਕੀ?
ਬੁਰਾ ਹਾਲ ਹੈ ਜੀ।
ਹੂੰ
ਜਿਵੇਂ ਕਹਿ ਸਕਦੇ ਧੰਨ ਇਹ ਲੋਕ ਆ ਕਿ ਜਿਹੜੇ ਇੱਥੇ ਗੁਜ਼ਾਰਾ ਕਰ ਰਹੇ ਆ।
ਹੂੰ
ਜਦੋਂ ਮੈਂ ਇੱਥੋਂ ਤੜਕੇ ਚੱਲ ਕੇ ਆਉਣਾ ਨਾ, ਉੱਥੋਂ ਸ਼ੁਰੂ ਹੋ ਜਾਂਦੇ ਸਾਰੇ।
ਜੀ।
ਸਾਰੇ ਕਹਿੰਦੇ ਆ ਕਿ ਜਿਹੜੇ ਘਰ ਕੋਲੋਂ ਲੰਘਦਾ ਪਾਣੀ ਚਾਹ ਪੀ ਕੇ ਦੇਖੋ, ਵੇਖੋ ਜਿਗਰੇ ਕਿੱਡੇ ਲੋਕਾਂ ਦੇ।
ਹਾਂ, ਵਾਹਿਗੁਰੂ ਵਾਹਿਗੁਰੂ।
ਠੀਕ ਹੈ ਨਾ, ਕੋਈ ਜੇ ਆਪਣੇ ਤੇ ਆਫਤ ਆ ਜਾਏ ਤੇ ਆਪਾਂ ਇਹੋ ਜਿਹੀ ਚੀਜ਼ ਨਹੀਂ ਕਰਾਂਗੇ, ਪਰ ਇਹ ਕਰਦੇ ਜਿੱਥੇ ਲੰਘਦੇ ਉੱਥੇ ਚਾਹ ਪਾਣੀ ਪੁੱਛਦੇ ਆ।
ਹੂੰ
ਇਹ ਦੋ ਹਜ਼ਾਰ ਤੇਈ 'ਚ ਵੀ ਮਰੇ ਸੀ ਤੇ ਹੁਣ ਦੋ ਹਜ਼ਾਰ ਪੱਚੀ 'ਚ ਵੀ ਮਰੇ ਆ।
ਹੂੰ ਹੂੰ
ਤੇ ਪ੍ਰਸ਼ਾਸਨ ਬਿਲਕੁਲ ਸੁੱਤਾ ਏ। ਬਾਅਦ 'ਚੋਂ ਆਪਾਂ ਬੰਨਾਂ ਤੇ ਆ ਕੇ ਕੇਲੇ ਖਾਣ ਆ ਜਾਇਆ ਕਰਨਾ, ਉਹ ਕੋਈ ਫਾਇਦਾ ਨਹੀਂ, ਇੱਥੇ ਆਣ ਕੇ ਸਾਰ ਲਓ।
ਹੂੰ ਹੂੰ
ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਏ ਕਿ ਐਰਕੀ ਮੇਰੇ ਨਾਲ ਮਗਰ ਲੱਗੋ ਤੇ ਛਿੱਤਰਾਂ ਨਾ ਭਜਾਇਓ ਜਿਹੜਾ ਵੀ ਆਇਆ।
ਹੂੰ ਹੂੰ ਬਈ ਕੀ ਕਰਨਗੇ ਫਿਰ, ਮਜਬੂਰੀ ਬਣ ਜਾਣੀ ਆ, ਕਿੰਨਾ ਕੁ ਚਿਰ ਮੂੰਹ ਵੱਲ ਵੇਖੀ ਜਾਣਗੇ।
ਮਜਬੂਰੀ ਤੇ ਚਲੋ ਮੰਨ ਲੈਂਦੇ ਕਿ ਬਹਾਨੀ, ਪਰ ਇਹਨਾਂ ਨੂੰ ਸਮਝ ਆਵੇ ਕਿ ਹਾਂ ਕੀ।
ਨਹੀਂ ਨਹੀਂ, ਮੈਂ ਉਹੀ ਕਹਿਣਾ ਵੀ ਇਹਨਾਂ ਦੀ ਮਜਬੂਰੀ ਬਣ ਜਾਣੀ, ਇਹਨਾਂ ਨੂੰ ਭਜਾਉਣੇ ਹੀ ਪੈਣੇ ਲੀਡਰ, ਕਿਉਂਕਿ ਕਿੰਨਾ ਕੁ ਚਿਰ, ਜੇ ਕੋਈ ਅੱਜ ਨਹੀਂ ਤੇ ਫਿਰ ਚੰਗੇ ਸਮੇਂ ਦੇ ਵਿੱਚ ਕਿਉਂ, ਫਿਰ ਵੋਟਾਂ ਦੇ ਵਿੱਚ ਕਿਉਂ?
ਹਾਂਜੀ ਹਾਂਜੀ, ਚੰਗੀ ਸੋਚ ਵਾਲੇ ਅੱਗੇ ਆਉਣੇ ਚਾਹੀਦੇ ਆ ਜੀ, ਜਿਨ੍ਹਾਂ ਨੂੰ ਕੋਈ ਸਮਝ ਹੋਵੇ।
ਹੂੰ ਬਿਲਕੁਲ।
ਜਿਹੜੇ ਬਣਾ ਤੇ ਉਹਨਾਂ ਨੂੰ ਕਿਸੇ ਚੀਜ਼ ਦੇ ਪਤਾ ਹੀ ਨਹੀਂਗਾ ਪਾਣੀ ਦਾ ਹੱਲ ਕੀ ਆ।
ਹੂੰ
ਠੀਕ ਹੈ ਨਾ, ਡੂੰਘਾ ਸੋਚਣਾ ਚਾਹੀਦਾ ਇਸ ਬਾਰੇ ਕਿ ਹਰੇਕ ਨਹੀਂ ਡੁੱਬਦੇ ਕੋਈ, ਚਲੋ ਕੋਈ ਪੰਜ ਸੱਤ ਸਾਲ ਖੜ੍ਹ ਜੇ ਗੱਲ ਵੱਖਰੀ ਆ, ਹਰੇਕ ਸਾਲ ਡੁੱਬਣਾ ਕੋਈ ਹੱਲ ਤੇ ਨਹੀਂ ਹੈਗਾ ਗਾ।
ਹੂੰ ਹੂੰ ਬਿਲਕੁਲ।
ਇਹਦਾ ਪੱਕਾ ਹੱਲ ਜਾਂ ਤੇ ਇੱਦਾਂ ਕਹਿ ਦੇਣ ਕਿ ਇਹ ਲਾਲ ਲਕੀਰ 'ਚ ਕਰ ਦੇਣ, ਸਾਰਿਆਂ ਨੂੰ ਮਾਰ ਦੇਣ ਕਿ ਤੁਸੀਂ ਸਾਈਡ 'ਤੇ ਹੋ ਜਾਓ, ਨਵੀਂ ਥਾਂ ਦੇ ਦੇਣ, ਘਰ ਦੇ ਦੇਣ, ਸਾਰਾ ਕੁਝ ਸਾਈਡ 'ਤੇ ਕਰ ਦੇਣ, ਪਰ ਇਹ ਵੀ ਨਹੀਂ ਕਰਦੇਗੇ, ਬਸ ਇਹਨਾਂ ਨੇ ਤੇ ਮਾਰਨਾ ਹੈ।
ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਜਦੋਂ ਹਰੀਕਿਆਂ ਤੋਂ ਪਾਣੀ ਛੱਡਦੇ ਨਾ, ਕਹਿੰਦੇ ਪਾਕਿਸਤਾਨ ਨੂੰ ਪਾਣੀ ਛੱਡਤਾ, ਤੇ ਆਹ ਸਾਡੇ ਬੰਦੇ ਮਰੀ ਜਾਂਦੇ ਵਿਚਾਰੇ, ਸਾਡੇ ਨੇ ਇਹ, ਇਹ ਪਾਕਿਸਤਾਨ ਨਹੀਂਗਾ।
ਉਹ ਤੇ ਉਹ ਤੇ ਆਪਣਾ ਚੰਗਾ ਜਿਹੜਾ ਦੋ ਹਜ਼ਾਰ ਤੇਈ 'ਚ ਵੀ ਉਹਨਾਂ ਛੱਡ ਲਏ ਪਾਣੀ, ਫਿਰ ਉਹ ਤੇ ਸਾਡੇ ਆਪਣੇ ਹੋਏ, ਇਹ ਸਾਡੇ ਵੈਰੀ ਆ ਫਿਰ।
ਹੂੰ ਬਿਲਕੁਲ। ਹੂੰ ਬਿਲਕੁਲ। ਬਜ਼ੁਰਗ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨਾਲ, ਛੋਟਾ ਜਿਹਾ ਬੱਚਾ ਆ, ਤੇ ਪਤਾ ਨਹੀਂ ਕਿਹੜੇ ਕਿਹੜੇ ਹਾਲਾਤਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਬਜ਼ੁਰਗੋ, ਕਿੱਥੋਂ ਆਏ ਹੋ,
ਆ ਤੇਰੇ ਘਰ ਆਏ ਜਨਾਬ, ਇੱਥੇ ਨਾਲ ਦਾ ਆਉਂਦਾ ਮਾਲ ਚਾਰ ਕੇ ਉਹਨੂੰ ਚੱਲੇ।
ਕਿੱਥੇ ਚੱਲੇ ਹੋ? ਅੱਛਾ, ਮਾਲ ਚਾਰਨ ਲਈ ਲੈ ਕੇ ਗਿਆ।
ਹਾਂ, ਉਹ ਵੀ ਇੱਥੇ ਤੁਰਿਆ ਆਉਂਦਾ ਤੇ ਉਹਨੂੰ ਲੈਣਾ ਆ। ਇਹ ਪੰਦਰਾਂ ਦਿਨ ਹੋ ਗਏ ਪਾਣੀ ਇਸੇ ਤਰ੍ਹਾਂ ਚੱਲੀ ਜਾਣ ਡਿਆ, ਗਾਂਹ ਛੱਡਦੇ ਨੀ ਗੇ, ਪਿੱਛੋਂ ਛੱਡੀ ਤੁਰੇ ਆਉਣ ਡਿਆ, ਚਾਹੇ ਗਾਂਹ ਵੀ ਛੱਡਣ।
ਹੂੰ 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 ਤੁਹਾਡੇ ਘਰ ਕਿੱਥੇ ਜੇ ਨੇ?
ਜਿਹੜਾ ਸਾਡੇ ਉਹ ਗਾੜੀ ਪੈਂਦੀ ਇੱਕ ਘਵਾਇਆ ਸਾਹਿਬ ਆ, ਉਧਰੋਂ ਬੰਦ ਕਰ, ਸੀਚੇ ਵਾਲੀ ਉਧਰੋਂ ਛਡਾ ਦਿੰਦਾ।
ਹੂੰ ਅੱਛਾ
ਇਹ ਆਂਦੇ ਵਿੱਚ ਆ ਸੰਨ ਆ ਨਾ, ਇਹਨੂੰ ਮਾਰ ਕੇ ਰੱਖੋ।
ਅੱਛਾ।
ਇਹ ਸੋਚ ਇਹੋ ਜਿਹੀ ਆ ਸਰਕਾਰਾਂ ਦੀ, ਸਿਆਸਤ ਵੀ ਚੱਲਦੀ ਆ।
ਸਿਆਸਤ ਵੀ ਚੱਲਣ ਡਈ ਆ।
ਕੱਲ ਇੱਥੇ ਆਇਆ ਦੂਜਾ ਭੁੱਲਰ ਸਾਹਿਬ, ਆਂਦਾ ਮੈਂ ਬਾਰਾਂ ਦਰ ਛਡਾਇਆ ਤੇ ਛੱਡਿਆ ਗਾੜੀ ਕੋਈ ਵੀ ਨੀਗਾ।
ਹਾਂ, ਅੱਛਾ।
ਜੇ ਪਿੰਕੀ ਆ ਉਹਨੇ ਮੈਂ ਦਰ ਛਡਾਇਆ ਤੇ ਗਾੜੀ ਛੱਡਿਆ ਕੋਈ ਨਹੀਂ ਗਾ।
ਹੂੰ
ਸਿਆਸੀ ਕੋਟਾ ਹੈਗਾ, ਚੋਰਾਂ ਨਾਲ ਕੁੱਤੀ ਰਲੀ ਆ, ਹੋਰ ਗੱਲ ਕੋਈ ਨਹੀਂ ਜਨਾਬ।
ਹੂੰ। ਹੂੰ। ਹੋਰ ਵੀ ਬਾਬਾ ਜੀ ਬੜੀਆਂ ਮੁਸ਼ਕਲਾਂ ਹੋਣਗੀਆਂ, ਅ, ਜਿੱਦਾਂ ਅ, ਪਾਣੀ ਦੇ ਵਿੱਚ ਕੋਈ ਸੱਪ ਵਗੈਰਾ ਉਹ ਵੀ ਆਉਣਗੇ, ਬ- ਬੜੀਆਂ ਹੀ ਕਠਿਨਾਈਆਂ ਦਾ ਸਾਹਮਣਾ ਕਰਨਾ।
ਵੱਡੀ ਗੱਲ ਤਾਂ ਇਹਨਾਂ ਦੀ ਮੈਡੀਕਲ ਦੀ ਬੜੀ ਲੋੜ ਇਹਨਾਂ ਨੂੰ।
ਹੂੰ।
ਜੇ ਮੰਨ ਲਓ ਇੱਥੇ ਕੋਈ ਬੰਦਾ ਬਿਮਾਰ ਹੋ ਗਿਆ, ਬਈ ਕਿੱਥੋਂ ਲੈਣਗੇ?
ਜੀ। ਹੂੰ।
ਮੈਡੀਕਲ ਸਹੂਲਤ ਇਹਨਾਂ ਨੂੰ ਚਾਹੀਦੀ ਹੈ, ਪ੍ਰਸ਼ਾਦਾ ਲੰਗਰ ਪਾਣੀ ਚਾਹੀਦਾ, ਪਾਣੀ ਖਰਾਬ ਹੋ ਜਾਣੇ ਨੇ, ਪਾਣੀ ਦਾ ਪ੍ਰਬੰਧ ਚਾਹੀਦਾ।
ਜੀ। ਹੂੰ। ਹੂੰ। ਜੀ।
ਤੇ ਚਲੋ ਕੋਸ਼ਿਸ਼ ਕਰੀਏ ਕਰੀਏ ਜਿਵੇਂ ਮੈਂ ਸੰਸਥਾ ਨੂੰ ਬੇਨਤੀ ਕਰਾਂਗਾ ਵੀ ਅੱਗੇ ਵਾਸਤੇ ਇੱਥੇ ਕੋਈ ਬਹੁਤ ਵੈਸੇ ਡੂੰਘਾ ਬੋਰ ਕੀਤਾ ਜਾਵੇ, ਕਾਫੀ ਡੂੰਘਾ ਬੋਰ, ਪਾਣੀ ਦਾ ਪਾਣੀ ਸਾਰੇ ਖਰਾਬ ਹੋ ਜਾਣੇ ਆ।
ਹੂੰ। ਹੂੰ।
ਇੱਕ ਡੂੰਘਾ ਬੋਰ ਇਹਨਾਂ ਨੂੰ ਕੀਤਾ ਜਾਵੇ ਸਾਰੇ ਇਲਾਕੇ ਨੂੰ, ਸਾਰਾ ਉੱਥੇ ਪਾਣੀ ਸਾਰੇ ਇਲਾਕਾ ਉੱਥੇ ਪਾਣੀ ਭਰ ਸਕਣ ਵਿਚਾਰੇ ਉਹ।
ਕੋਈ ਨਹੀਂ, ਕੋਈ ਨਹੀਂ, ਜਾਓ ਵੀਰ ਜੀ। ਹੂੰ, ਬਿਲਕੁਲ।
ਕਿਉਂਕਿ ਪਿਛਲੇ ਸਾਲ ਵੀ ਅਸੀਂ ਇੱਕ ਮਹੀਨਾ ਲਗਾਤਾਰ ਇੱਕ ਮਹੀਨਾ ਲਗਾਤਾਰ ਇਲਮੇ ਵਾਲਾ ਪਿੰਡ ਆਪਣਾ, ਉੱਥੋਂ ਟੈਂਕੀ ਭਰਦੇ ਸਾਂ ਤੇ ਸਾਰੇ ਇਲਾਕੇ 'ਚ ਪਾਣੀ ਵੰਡਿਆ ਸੀ।
ਜੀ। ਠੀਕ ਹੈ ਜੀ। ਹੂੰ। ਹੂੰ।
ਇੱਕ ਮਹੀਨਾ ਲਗਾਤਾਰ ਮਹੀਨਾ ਚੱਲਦਾ ਰਿਹਾ ਪਾਣੀ, ਪਾਣੀ ਤੋਂ ਔਖੇ ਹੋ ਗਏ ਸੀ ਵਿਚਾਰੇ, ਤੇ ਇਹ ਪਾਣੀ ਵੀ ਪ੍ਰਬੰਧ ਕਰ ਸਕੀ ਸਰਕਾਰ।
ਹੂੰ। ਹੂੰ। ਹੂੰ।
ਔਰ ਸਾਡੇ ਇਲਮੇ ਵਾਲੇ ਤੋਂ ਸਾਡੇ ਨੌਜਵਾਨ ਵੀਰ ਜਿਹੜੇ ਆ, ਉਹਨਾਂ ਟੈਂਕੀ ਤੜਕੇ ਭਰਨੀ ਆ ਔਰ ਸਾਰੇ ਘਰਾਂ ਘਰਾਂ 'ਚ ਪਾਣੀ ਵੰਡ ਕੇ ਸ਼ਾਮ ਨੂੰ ਘਰੇ ਪਹੁੰਚ ਦਿੰਦੇ ਸੀ।
ਜੀ। ਜੀ।
ਇੱਕ ਮਹੀਨਾ ਲਗਾਤਾਰ ਸੇਵਾ ਕਰਦੇ ਰਹੇ ਉਹ।
ਹੂੰ। ਹੂੰ।
ਇਹ ਮੈਂ ਤਾਂ ਅੱਗੇ ਕਹਿੰਦਾ ਵੀ ਆਪਾਂ ਨੂੰ ਆਪ ਨੂੰ ਹੀ ਬਾਂਹ ਫੜਨੀ ਪੈਣੀ ਹੈ ਇੱਕ ਦੂਜੇ ਦੀ।
ਹੂੰ।
ਜਿੰਨੇ ਗੁਰਸਿੱਖ ਮੇਰੇ ਵੀਰ ਸੁਣਦੇ, ਸਾਰਿਆਂ ਨੂੰ ਬੇਨਤੀ ਆਪਣੇ ਦਸਵੰਧ ਕੱਢ ਕੇ ਤੇ ਵੇਖੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ।
ਹੂੰ। ਹੂੰ। ਹੂੰ।
ਅੱਜ ਲੋੜ ਹੈ ਇੱਥੇ ਲੰਗਰਾਂ ਦੀ।
ਬਿਲਕੁਲ। ਹੂੰ।
ਆਪਾਂ ਲੰਗਰ ਬਹੁਤ ਲਾਉਣੇ ਆ, ਲੱਖਾਂ ਰੁਪਏ ਲਾ ਦਿੰਦੇ ਲੰਗਰਾਂ ਤੇ, ਹਾਂ, ਪਰ ਅੱਜ ਇੱਥੇ ਲੋੜ ਹੈ ਲੰਗਰਾਂ ਦੀ, ਇੱਥੇ ਲੋੜ ਹੈ ਅੱਜ ਇਹਨਾਂ ਨੂੰ ਪ੍ਰਸ਼ਾਦੇ ਪਾਣੀ ਦੀ ਲੋੜ ਹੈ।
ਬਹੁਤ ਲਾਉਣੇ ਆ, ਬਰਗਰ ਪੀਜ਼ੇ ਵੀ ਚਲਾ ਦਿੰਨੇ ਆਪਾਂ। ਹੂੰ। ਹੂੰ।
ਅੱਜ ਤੁਹਾਡਾ ਲੰਗਰ ਇੱਥੇ ਗੁਰੂ ਸਫਲ ਕਰੇਗਾ।
ਹੂੰ।
ਗਰੀਬ ਦੇ ਮੂੰਹ 'ਚ ਪਾਈ ਹੋਈ ਬੁਰਕੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ।
ਹੂੰ।
ਗਰੀਬ ਦੇ ਮੂੰਹ 'ਚ ਪਾਈ ਬੁਰਕੀ ਗੁਰੂ ਦੀ ਗੋਲਕ ਚਲੀ ਜਾਣੀ ਤੁਹਾਡੀ ਉਹ।
ਜੀ।
ਗਰੀਬ ਦੇ ਮੂੰਹ 'ਚ ਪਾਇਆ ਹੋਇਆ ਤੁਹਾਡਾ ਰੁਪਈਆ ਸਿੱਧਾ ਗੁਰੂ ਦੀ ਗੋਲਕ ਜਾਣਾ ਏ, ਤੁਹਾਡੇ ਵਾਸਤੇ ਸਿੱਧਾ ਚਲੇ ਜਾਣਾ ਉਹ।
ਬਿਲ ਬਿਲਕੁਲ।
ਇਸ ਵਾਸਤੇ ਆਪਣੇ ਸਿਧਾਂਤਾਂ ਨੂੰ ਆਪਾਂ ਸਮਝੀਏ।
ਹੂੰ।
ਗੁਰੂ ਨੇ ਕਿਉਂ ਕਿਹਾ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ? ਇਸ ਵਾਸਤੇ ਹੀ ਕਿਹਾ ਸੀ।
ਜੀ। ਹੂੰ।
ਇਸ ਵਾਸਤੇ ਭਾਈ ਅੱਜ ਇਹਨਾਂ ਨੂੰ ਲੰਗਰ ਦੀ ਵੀ ਲੋੜ ਹੈ, ਇਹਨਾਂ ਨੂੰ ਮੈਡੀਕਲ ਦੀ ਵੀ ਲੋੜ ਹੈ, ਇਹਨਾਂ ਨੂੰ ਪਾਣੀ ਦੀ ਵੀ ਲੋੜ ਹੈ।
ਜੀ। ਹੂੰ। ਹੂੰ।
ਆਪਾਂ ਰਲ ਮਿਲ ਕੇ ਕੋਸ਼ਿਸ਼, ਚਲੋ ਗੁਰੂ ਕਿਰਪਾ ਕਰੇ ਕੱਲ੍ਹ ਨੂੰ ਲੰਗਰ ਦੀ ਇੱਥੇ ਸ਼ੁਰੂ ਕਰਨ ਕਰਾਉਣ, ਸਾਡੇ ਗੁਰੂ ਸਾਹਿਬ ਦੀ ਕਿਰਪਾ ਕਰਕੇ ਸੇਵਾ ਕਰਾਂਗੇ ਅਸੀਂ।
ਜੀ।
ਔਰ ਬਹੁਤ ਸਾਥ ਦੇ ਰਹੇ ਆ ਤੇ ਕਹਿ ਰਹੇ ਸੀ, ਕਹਿੰਦੇ ਅਸੀਂ ਲੰਗਰ ਅਸੀਂ ਪਕਾ ਆਪੇ ਲਵਾਂਗੇ, ਤੁਸੀਂ ਸਾਨੂੰ ਰਸ ਦੇ ਦਿਓ, ਕਿਉਂਕਿ ਇਲਾਕੇ 'ਚ ਬੜੇ ਸਾਰੇ ਸੇਵਾ ਕਰਨ ਵਾਲੇ ਨੌਜਵਾਨ ਸਾਰੇ ਹੈਗੇ ਆ, ਤੇ ਅਸੀਂ ਕੱਲ੍ਹ ਰਸ ਇੱਥੇ ਭੇਜ ਦਾਂਗੇ ਕੱਲ੍ਹ ਨੂੰ।
ਹੂੰ। ਠੀਕ ਹੈ ਜੀ। ਹੂੰ। ਹੂੰ। ਬਾਬਾ ਡੰਗਰਾਂ ਦੇ ਚਾਰੇ ਚੂਰੇ ਦੀ ਵੀ ਲੋੜ ਪੈਣੀ।
ਹਾਂ, ਲੰਗਰ ਦੇ ਵਿੱਚ ਜਦੋਂ ਕਈਆਂ ਤੂੜੀਆਂ ਖਤਮ ਹੋ ਗਈਆਂ ਵਿਚਾਰੀਆਂ ਦੀ ਕਈਆਂ ਦੀ, ਚਲੋ ਉਹ ਵੀ ਥੋੜ੍ਹਾ ਪਾਣੀ ਲੈਂਦਾ, ਫਿਰ ਕੋਈ ਨਾ ਕੋਈ ਆਪਾਂ ਰਲ ਮਿਲ ਕੇ ਸਾਰੇ ਸਿੰਘ ਕਰੀਏ, ਜਿਹਦਾ ਜਿਹਦੇ ਕੋਲ ਤੂੜੀ ਤੂੜੀ ਵਿਚਾਰ ਨੂੰ ਸੇਵਾ ਕਰੀਏ ਰਲ ਮਿਲ ਕੇ।
ਹੂੰ। ਹੂੰ।
ਤੇ ਇਹ ਆਪਣਾ ਫਰਜ਼ ਬਣਦੇ ਆ, ਹਰ ਇੱਕ ਦਾ ਫਰਜ਼ ਬਣਦਾ ਜੀ ਆਪਣਾ।
ਜੀ।
ਤੇ ਇਹ ਇਹ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਫਰਜ਼ਾਂ ਨੂੰ ਪਛਾਣੀਏ ਸਾਰੇ ਰਲ ਮਿਲ ਕੇ।
ਹੂੰ। ਪਰ ਮੈਨੂੰ ਲੱਗਦਾ ਪੰਜਾਬ ਇਸ ਗੱਲੋਂ ਤਾਂ ਗੁਰੂ ਦੀ ਕਿਰਪਾ ਆ, ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਵੇਖਿਆ ਸਰਕਾਰਾਂ ਕਦੇ ਨਹੀਂ ਖੜਦੀਆਂ, ਪਰ ਲੋਕ ਆਪਣੇ ਆਪਣਿਆਂ ਦੇ ਨਾਲ ਆ ਕੇ ਜ਼ਰੂਰ ਖੜਦੇ ਆ, ਤੇ ਇਸ ਵਾਰ ਵੀ ਪੂਰੀ ਉਮੀਦ ਹੈਗੀ ਆ ਕਿ ਆਪਣੇ ਆਪਣਿਆਂ ਦੇ ਨਾਲ ਜ਼ਰੂਰ ਖੜਨਗੇ। ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਇਸ ਹਾਲਾਤਾਂ ਦੇ ਵਿੱਚ ਦੀ ਲੰਘ ਕੇ ਇਹ ਪਿੰਡ ਵਾਲਿਆਂ ਉੱਥੇ ਕੋਈ ਸੌਦਾ ਪਤਾ ਲੈਣ ਉਸ ਪਿੰਡ ਜਾਣਾ ਪੈਂਦਾ।
ਅ- ਅੱਡਾ ਹੈ ਜੀ ਇੱਥੇ, ਅੱਡੇ ਤੋਂ ਲੈ ਕੇ ਆਉਂਦੇ ਦੁਕਾਨ ਤੋਂ ਜੀ।
ਅੱਛਾ, ਇੱਧਰ ਇੱਧਰ ਢਾਣੀਆਂ ਹਵੇਲੀਆਂ
ਹਵੇਲੀਆਂ ਦੇ ਬੈਠੇ ਸਾਰੇ ਜੀ, ਆਪੋ ਆਪਣੀ ਜ਼ਮੀਨ, ਆਪੋ ਆਪਣੀ ਜ਼ਮੀਨ ਦੇ ਵਿੱਚ ਬੈਠੇ ਆ ਜੀ।
ਹੂੰ। ਠੀਕ ਹੈ।
ਹਾਂਜੀ ਹਾਂਜੀ।
ਜ਼ਮੀਨਾਂ ਅਹ ਮੈਨੂੰ ਲੱਗਦਾ ਵੀ ਘੱਟ ਜ਼ਮੀਨਾਂ ਵਾਲੇ ਅ, ਪਰਿਵਾਰ ਨੇ ਇੱਥੇ, ਹਨਾ?
ਉਹੋ ਜਿਹੇ ਆਪਣੇ ਜਿੰਨੇ ਕਿ ਦੋ ਕਿੱਲੇ ਜਾਂ ਕਿੱਲਾ ਡੇਢ ਕਿੱਲਾ, ਉਹ ਉਸ ਦੇ ਵਿੱਚ ਆਪਦਾ ਘਰ ਬਣਾ ਕੇ ਬੈਠੇ ਜੀ, ਤੇ ਉਹਨਾਂ ਨੂੰ ਇੱਥੋਂ ਤੱਕ ਵੀ ਅੱਡੇ ਤੱਕ ਆਉਣ ਆਉਣਾ ਪੈਂਦਾ ਹੈ ਤੇ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਹੂੰ
ਵੀ ਹੁਣ ਮੰਨ ਲਓ ਕਈ ਵਾਰ ਕਈ ਸਿੰਘ ਆ ਰਾਤ ਨੂੰ ਦਸ ਵਜੇ ਆਉਂਦੇ ਕੰਮ ਤੋਂ ਦਿਹਾੜੀ ਲਾ ਕੇ, ਤੇ ਇਸ ਇਹੋ ਜਿਹੇ ਪਾਣੀ 'ਚ ਲੰਘਣਾ ਮੁਸ਼ਕਲ ਆ।
ਅੱਛਾ। ਹੂੰ ਬਿਲਕੁਲ।
ਤੁਸੀਂ ਇਹ ਹਿਸਾਬ ਲਾਓ। ਹਾਂਜੀ।
ਇਹ ਇੱਧਰ ਫਿਰ ਇੱਧਰ ਤਾਂ ਘਰਾਂ 'ਚ ਪਾਣੀ ਹੋਣਾ ਵੜਿਆ ਹੋਣਾ।
ਨਹੀਂ, ਅਜੇ ਹਾਲ ਦੀ ਘੜੀ ਤੇ ਨਹੀਂ ਵੜਿਆ, ਯਾਨੀ ਕਿ ਜੇ ਮੰਨ ਲਓ ਜਿਵੇਂ ਜਿਵੇਂ ਆਹ ਪਾਣੀ ਤੁਰਿਆ ਫਿਰਦਾ ਘਰਾਂ ਦੇ ਨਾਲ ਨਾਲ, ਇਸ ਤਰ੍ਹਾਂ ਹਾਂ ਥੋੜ੍ਹੇ ਉੱਚੇ ਪਾਏ ਆ ਵੀ ਘਰਾਂ ਦੇ ਅੰਦਰ ਨਹੀਂ ਪਾਣੀ ਵੜਿਆ।
ਹੂੰ ਘਰ ਉੱਚੇ ਪਾਏ ਹੋਏ ਹਨ। ਹੂੰ
ਜੇ ਵੀ ਪਾਣੀ ਥੋੜ੍ਹਾ ਚੜ੍ਹਦਾ ਜਾਂਦਾ, ਹੋ ਸਕਦਾ ਵੀ ਕੱਲ੍ਹ ਤੱਕ ਵੜ ਵੀ ਸਕਦਾ, ਕੁਝ ਕਹਿ ਨਹੀਂ ਸਕਦੇ।
ਹੂੰ ਹੂੰ ਬਿਲਕੁਲ ਸੰਗਤ ਜੀ, ਹਾਲਾਤ ਤੁਸੀਂ ਵੇਖ ਲਏ ਆ, ਹਾਲਾਤ ਤੁਸੀਂ ਚੰਗੀ ਤਰ੍ਹਾਂ ਸਮਝ ਲਏ ਆ। ਤੇ ਮੈਨੂੰ ਲੱਗਦਾ ਵੀ ਜਿਵੇਂ ਬਾਬਾ ਜੀ ਨੇ ਵੀ ਗੱਲ ਕੀਤੀ ਸੀ, ਜੇਕਰ ਗੁਰੂ ਦੇ ਦਸਵੰਧ ਕੱਢਣੇ ਆ, ਜੇਕਰ ਕਮਾਈ ਨੂੰ, ਮਾਇਆ ਨੂੰ ਸਫਲਾ ਕਰਨਾ ਆ, ਤੇ ਹੁਣ ਮੌਕਾ ਹੈਗਾ ਆ, ਕਿਉਂਕਿ ਇਹਨਾਂ ਵੀਰਾਂ ਨੂੰ ਵਾਕਿਆ ਹੀ ਲੋੜ ਹੈਗੀ ਆ। ਅਸੀਂ ਤਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਿੱਥੇ ਕੋਈ ਅਜਿਹੀ ਪ੍ਰੋਬਲਮ ਆਉਂਦੀ ਆ ਉੱਥੇ ਪਹੁੰਚ ਜਾਂਦੇ ਆ, ਤੇ ਹੁਣ ਸਾਡੇ ਆਪਦਿਆਂ ਨੂੰ ਇਹ ਮੁਸ਼ਕਲ ਆਈ ਆ, ਸਾਡੇ ਆਪਦਿਆਂ ਦੀ ਹੁਣ ਬਾਂਹ ਸਾਨੂੰ ਆਪ ਨੂੰ ਫੜਨੀ ਪੈਣੀ ਆ। ਹੋਰ ਵੀ ਵੀਰ ਹੈਗੇ ਆ, ਇਹ ਕਿਹੜੇ ਹਾਲਾਤਾਂ ਦੇ ਵਿੱਚ ਆ ਰਹੇ ਆ, ਤੁਸੀਂ ਤਸਵੀਰਾਂ ਵੇਖ ਰਹੇ ਹੋ। ਤੇ ਇਹਨਾਂ ਘਰਾਂ ਦੀ ਜੇ ਆਪਾਂ ਗੱਲ ਕਰ ਲਈਏ, ਉਹ ਆਪਾਂ ਜ਼ਰੂਰ ਵਿਖਾਉਣਾ ਜੀ, ਜਿਹੜਾ ਪਿਛਲੀ ਵਾਰੀ ਘਰ ਡਿੱਗੇ ਸੀ ਤੇ ਉਹ ਅੱਜ ਤੱਕ ਤੰਬੂ ਦੇ ਵਿੱਚ ਬੈਠੇ ਆ। ਗੁਰੂ ਘਰ ਦੇ ਗ੍ਰੰਥੀ ਸਿੰਘ, ਗੁਰੂ ਘਰ ਦੇ ਵਜ਼ੀਰ, ਸਾਹਮਣੇ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਅੱਗੇ ਸਾਂਝੀਆਂ ਕੀਤੀਆਂ। ਇਹ ਬਾਬਾ ਜੀ ਉੱਥੇ ਸੇਵਾਵਾਂ ਨਿਭਾਉਂਦੇ ਨੇ। ਬਾਬਾ ਜੀ, ਕੀ ਹਾਲਾਤ ਨੇ?
ਹਾਲਾਤ ਕਾਫੀ ਗੰਭੀਰ ਹੈ ਜੀ।
ਜੀ।
ਪਾਣੀ, ਫਸਲਾਂ ਜਿਹੜੀਆਂ ਨੇ ਉਹ ਇਸ ਵਕਤ ਪਾਣੀ ਨਿਕਲਦਾ ਹੈ ਤਾਂ ਬਚਦੀਆਂ ਨੇ।
ਜੀ ਹੂੰ
ਜੇ ਦੋ ਹਜ਼ਾਰ ਦੋ ਤਿੰਨ ਦਿਨ ਹੋਰ ਵਗਦਾ ਪਾਣੀ ਤੇ ਫਸਲਾਂ ਖਰਾਬ ਹੋ ਜਾਣਗੀਆਂ, ਜਿਸ ਦੇ ਨਾਲ ਮੁਸ਼ਕਲਾਂ ਆਉਣਗੀਆਂ ਕਿ ਸਾਲ ਇਸੇ ਨਾਲ ਹੀ ਕੱਢਣਾ ਕਿਸਾਨਾਂ ਨੇ, ਮਜ਼ਦੂਰਾਂ ਨੇ, ਤੇ ਗ੍ਰੰਥੀ ਸਿੰਘਾਂ ਨੂੰ ਵੀ ਆਸ ਇੱਥੋਂ ਹੀ ਹੁੰਦੀ ਫਸਲਾਂ ਤੋਂ ਹੀ।
ਹੂੰ ਜੀ। ਬਿਲਕੁਲ। ਹੂੰ
ਹਾਂਜੀ, ਤੇ ਆਵਾਜਾਈ ਜਿਹੜੀ ਉਹ ਠੱਪ ਹੋ ਗਈ ਹੈ। ਜੇ ਪੰਜ ਰੁਪਏ ਦੀ ਚੀਜ਼ ਵੀ ਲੈਣ ਜਾਣਾ ਤੇ ਜਾਣਾ ਹੀ ਪੈਣਾ ਜੀ, ਕੋਈ ਜ਼ਰੂਰਤ ਜੀ।
ਹੂੰ ਆ ਤੁਸੀਂ ਵੀ ਕੋਈ ਰਸਤੇ ਲੈ ਕੇ ਆਏ ਹੋ? ਹੂੰ
ਤੇ ਇਸ ਬਦਲੇ ਜਾਣਾ ਪੈਂਦਾ ਕਿ ਜਾਂ ਮੋਟਰਸਾਈਕਲ ਤੇ ਬੰਦੇ ਨੇ ਸਿੱਧਾ ਭੱਜ ਕੇ ਜਾ ਕੇ ਲੈ ਆਉਣੀ।
ਹੂੰ ਬਿਲਕੁਲ।
ਤੇ ਇਹਨਾਂ ਚੀਜ਼ਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਕਾਫੀ ਪਿੰਡ ਨੂੰ ਝੱਲਣੀਆਂ ਪੈ ਰਹੀਆਂ ਨੇ।
ਹੂੰ
ਖਾਸ ਕਰਕੇ ਧੀਰੇ ਘਾਰੇ ਦੇ ਵਿੱਚ ਜ਼ਿਆਦਾ ਪਾਣੀ ਆ ਜਾਂਦਾ, ਕਿਉਂਕਿ ਨੀਵੇਂ ਥਾਂ ਤੇ ਆ, ਦਰਿਆ ਦਾ ਲਾਗਾ ਹੈ, ਤੇ ਇਸ ਪਿੰਡ ਨੂੰ ਜ਼ਿਆਦੀਆਂ ਮੁਸ਼ਕਲਾਂ ਨਾਲ ਜੂਝਣਾ ਪੈਂਦਾ ਜੀ।
ਹੂੰ ਜੀ। ਹੂੰ ਬਿਲਕੁਲ, ਸਾਰੀ ਸੰਗਤ ਨੂੰ, ਹਰੇਕ ਨੂੰ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈਗਾ ਉਹ ਕਰਨਾ ਪੈ ਰਿਹਾ। ਤੇ ਆਪਾਂ ਅੱਗੇ ਚੱਲਦੇ ਹਾਂ, ਵਿਖਾਉਣੇ ਆ ਆਹ ਘਰਾਂ ਦੇ ਹਾਲਾਤ ਜ਼ਰੂਰ ਵਿਖਾ ਦਿਓ। ਹੂੰ ਉੱਥੇ ਹੀ ਚੱਲਾਂਗੇ। ਉਹ ਅਸੀਂ ਪਹਿਲਾਂ ਗੱਲ ਕਰ ਰਹੇ ਸਾਂ ਕਿ ਘਰਾਂ ਦੇ ਵਿੱਚ ਪਾਣੀ ਅਹ, ਕਿਸ ਤਰ੍ਹਾਂ ਦੇ ਹਾਲਾਤ ਨੇ, ਘਰਾਂ ਦੇ ਵਿੱਚ ਪਾਣੀ ਵੜਿਆ ਤੇ ਆ ਘਰ ਦੇ ਵਿੱਚ ਖਲੋਤੇ ਆ। ਆ ਮੈਂ ਜ਼ਰੂਰ ਕਹੂੰਗਾ ਕਿ ਵਿਖਾ ਦਿੱਤਾ ਜਾਵੇ ਕਿਸ ਤਰੀਕੇ ਦੇ ਨਾਲ ਅੰਦਰਾਂ ਦੇ ਤੱਕ ਪਾਣੀ ਪਹੁੰਚ ਗਿਆ ਆ, ਘਰਾਂ ਦੇ ਵਿੱਚ ਗਾਂਹ ਗਾਂਹ ਕਮਰਿਆਂ ਦੇ ਵਿੱਚ ਪਾਣੀ ਪਹੁੰਚ ਗਿਆ ਆ। ਤੇ ਜੇ ਮੈਂ ਅ, ਵੀਰ ਨੂੰ ਕਹਾਂ ਦਿਖਾ ਦਿੱਤਾ ਜਾਵੇ ਕਿ ਸਾਰਾ ਸਮਾਨ ਘਰ ਦਾ ਕੱਢ ਕੇ ਇਹਨਾਂ ਮਜਬੂਰਨ ਬਸ ਅ, ਲੋਕਾਂ ਦੇ ਵੱਲੋਂ, ਮਜਬੂਰੀ ਬਸ ਭੈਣਾਂ ਦੇ ਵੱਲੋਂ ਉਹ ਸਾਰਾ ਸਮਾਨ ਕੱਢ ਕੇ ਉੱਚੇ ਥਾਂ ਦੇ ਉੱਤੇ ਰੱਖ ਲਿਆ ਆ।
ਇਹ ਹਾਲਾਤ ਨੇ ਇਹਨਾਂ ਲੋਕਾਂ ਦੇ ਤੇ ਇਹਨਾਂ ਦੇ ਨਾਲ ਇਹ ਪਹਿਲੀ ਵਾਰ ਨਹੀਂ ਹੋਇਆ। ਇਹਨਾਂ ਦੇ ਨਾਲ ਹਰ ਸਾਲ ਜਾਂ ਇੱਕ ਅੱਧਾ ਸਾਲ ਛੱਡ ਕੇ ਅਜਿਹਾ ਹੀ ਹੁੰਦਾ ਹੈ, ਅਜਿਹੇ ਹੀ ਹਾਲਾਤ ਬਣਦੇ ਰਹਿੰਦੇ ਆ। ਤੇ ਮੈਂ ਸਾਹਮਣੇ ਕਹੂੰਗਾ ਵੀ ਇੱਕ ਵਾਰੀ ਚੰਗੀ ਤਰ੍ਹਾਂ ਵਿਖਾ ਦਿੱਤਾ ਜਾਵੇ ਵੀ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੇ ਰੋਜ਼ ਦਾ ਰੋਜ਼ ਆਪਦਾ ਕਮਾਉਣਾ, ਰੋਜ਼ ਦਾ ਰੋਜ਼ ਆਪਦਾ ਖਾਣਾ, ਤੇ ਪਰ ਜਦੋਂ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ, ਫਿਰ ਨਾ ਤੇ ਸਰਕਾਰਾਂ ਇਹਨਾਂ ਦੀ ਬਾਂਹ ਫੜਦੀਆਂ ਤੇ ਨਾ ਕੋਈ ਪ੍ਰਸ਼ਾਸਨ ਇਹਨਾਂ ਦੀ ਬਾਂਹ ਫੜਦਾ। ਤੇ ਜੇ ਇਹਨਾਂ ਦੀ ਬਾਂਹ ਫੜਦੇ ਆ ਤੇ ਇਹੋ ਜਿਹੇ ਗੁਰਸਿੱਖ ਵੀਰ ਫੜਦੇ ਆ ਜਾਂ ਸੰਸਥਾਵਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹ ਇਹਨਾਂ ਦੀ ਬਾਂਹ ਫੜਦੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਇੱਥੇ ਹੀ ਰਾਤਾਂ ਹੁਣ ਇਹਨਾਂ ਨੂੰ ਕੱਟਣੀਆਂ ਪੈਣੀਆਂ ਤੇ ਜੇਕਰ ਪਾਣੀ ਇਸ ਤੋਂ ਵੀ ਜ਼ਿਆਦਾ ਵੱਧਦਾ ਤੇ ਫਿਰ ਹੋ ਸਕਦਾ ਵੀ ਇੱਥੇ ਵੀ ਨਾ ਪਾਣੀ ਇਹਨਾਂ ਨੂੰ ਬਹਿਣ ਦੇਵੇ, ਕਿਉਂਕਿ ਇੱਧਰਲੇ ਪਾਸੇ ਹਾਲਾਤ ਜਿਹੜੇ ਬਾਹਰ ਦੇ ਹਾਲਾਤ ਨੇ, ਬਾਹਰ ਪੂਰੀ ਤਰੀਕੇ ਦੇ ਨਾਲ ਪਾਣੀ ਹੈ ਤੇ ਆਹ ਘਰ ਦੇ ਵਿੱਚ ਵੀ ਪਾਣੀ ਪੂਰਾ ਇੱਧਰੋਂ ਜਿਹੜਾ ਹੈਗਾ ਉਹ ਵੜ ਚੁੱਕਿਆ ਆ।